ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਰਹੋ ਜੀ ਚੜ੍ਹਦੀ ਕਲਾ 'ਚ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਤੇ ਬਖਸ਼ੇ ਨਾਲ ਦੀ ਨਾਲ ਸਾਰਿਆਂ ਨੂੰ ਦੇ ਅਰੋਗਤਾ ਜੀ। ਸੋ ਤਿਆਰੀ ਹੋ ਗਈ ਜੀ। ਓਏ ਵੀ ਸਤਿ ਸ੍ਰੀ ਅਕਾਲ ਬੁਲਾ ਦੇ। ਇੰਨਾ ਸਾਜਰੇ ਸਾਜਰੇ ਮੈਂ ਵਜਨ ਚੱਕਿਆ ਵਾ, ਡਾਕਟਰ ਨੇ ਮੇਰਾ ਵਜਨ ਕਰਿਆ ਵਾ ਬੰਦ। ਹੈਂ, ਆਪਾਂ ਚੱਲੇ ਹੁਣ ਬੜੇ ਡਾਕਟਰ ਕੋਲ, ਅੱਜ ਕਰਾਂਗੇ ਅਰਦਾਸਾਂ ਬੇਨਤੀਆਂ ਉਹਨਾਂ ਕੋਲ ਜਾ ਕੇ, ਹੈਂ ਵੀ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਸਭ ਨੂੰ ਅਹ ਮਤਲਬ ਖੁਸ਼ੀਆਂ ਹੀ ਖੁਸ਼ੀਆਂ ਦੇਵੇ ਮਹਾਰਾਜ, ਜੇ ਉਹਨਾਂ ਦੀ ਅਸੀਂ ਮਾਨਤਾ ਕਰੂੰਗੇ ਉਹ ਤਾਂ। ਹਾਂ, ਤੇ ਤੂੰ ਹੁਣ ਤੂੰ ਸਤਿ ਸ੍ਰੀ ਅਕਾਲ ਕਾਹਤੇ ਨਹੀਂ ਪਾਉਂਦਾ ਉਹਨਾਂ ਨੂੰ? ਬਾਅਦ ਸਤਿ ਸ੍ਰੀ ਅਕਾਲ ਲੈ। ਇਹ ਰਾਤ ਗਿਆਰਾਂ ਵਜੇ ਤੱਕ ਜੀ ਉਹ ਖੌਰੂ ਵੱਢਿਆ। ਪਹਿਲੀ ਵਾਰ ਜੈਸਮੀਨ ਰਾਤ ਰਹੀ ਆ ਉਰੇ। ਕਿੱਧਰ ਨੂੰ ਚੱਲਾਂ? ਆ ਜਾਓ ਜੀ, ਇੱਧਰ ਨੂੰ ਆ ਜਾਓ। ਇੱਧਰ ਕਿਆ ਆਇਆ ਜੀ? ਹਾਂ, ਕਿਹੜੀ ਗੋਲੀ? ਆਹ ਰਾਤ ਲਿਆ ਜੀ ਕਰਨ, ਕੱਲ ਗੋਲੀਆਂ ਖੇਲਣ ਚਲੇ ਗਈ। ਜਿਹੜੇ ਉਹ ਐਂ ਖੇਲਦੇ ਹੁੰਦਾ ਤਾਂ ਪਿੱਲ ਚੋਟ ਦਗਾੜਾ ਜਾਂ ਹੁੰਦਾ ਤਾਂ ਇੱਕ ਇੱਕ ਐਂ ਇੱਚਣ ਕਹਿੰਦੇ ਹੁੰਦੇ ਤੇ ਉਹਨੂੰ ਐਂ ਘੇਰ ਕੇ ਉਹਦੇ ਤੇ ਕੁੱਤੀ ਜਿਹੀ ਚ ਪਾ ਕੇ ਗੋਲੀਆਂ। ਅਸੀਂ ਤਾਂ ਬਹੁਤ ਖੇਲੀਆਂ ਬਚਪਨ ਦੇ ਵਿੱਚ, ਤੁਸੀਂ ਵੀ ਖੇਲੀਆਂ ਹੋਣੀਆਂ ਜੀ ਜਿਹੜੇ ਇਸ ਟਾਈਮ ਦੇਖ ਰਹੇ ਵੀਡੀਓ। ਵੀ ਉਹ ਗੋਲੀਆਂ ਲੈ ਆ ਰਾਤ ਦੀ, ਇਹ ਗੋਲੀਆਂ ਪਿੱਛੇ ਜਾ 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 ਲੱਭ ਲਿਆ, ਜਾ ਤੂੰ ਲੱਭ ਲਿਆ ਜਾ। ਹੁਣ ਕਿਆ ਕਰੂਗੀ? ਮੈਂ ਕਿੱਥੇ ਨੂੰ ਆ ਜਾਵਾਂ? ਇਹ ਇਹ ਰਾਤ ਖੇਲੀ ਗਈ ਜੀ ਗਿਆਰਾਂ ਵਜੇ ਤੱਕ ਇਹਨੇ ਉਹ ਖੌਰੂ ਵੱਢਿਆ। ਕਦੇ ਕਹਿੰਦੀ ਮੈਂ ਜੈਸਮੀਨ ਕੋਲ ਪੈਣਾ, ਕਦੇ ਕਹਿੰਦੀ ਮੈਂ ਪਾਪਾ ਕੋਲ ਪੈਣਾ। ਬੈ ਇਹਦਾ ਆਹੀ ਕੁਛ ਚੱਲੀ ਗਿਆ, ਗਿਆਰਾਂ ਵਜੇ ਤੱਕ ਇਹ ਸੌਂ ਨਹੀਂ। ਉਹ ਤੋਂ ਬਾਅਦ ਹੁਣ ਸਵੇਰੇ ਜਦ ਤਿਆਰੀ ਕਰਨ ਦੀ ਟਾਈਮ ਆ ਗਈ, ਹੁਣ ਇਹ ਟੀ ਟੀ ਜੀ ਕਰੀ ਜਾਂਦੀ ਹੈ। ਹਾਂ ਵੀ ਜਿਵੇਂ ਕੱਚੀ ਜੀ ਨੀਂਦ ਜਵਾਕ ਉੱਠ ਖੜਦਾ ਉਸ ਹਿਸਾਬ ਨਾਲ। ਤੇ ਅੰਦਰ ਆਪਾਂ ਤਾਂ ਰੈਡੀ ਆ ਜੀ, ਸਿਰਫ ਆਪਣੇ ਜੁੱਤੀ ਪਾਉਣ ਨੂੰ ਰਹਿੰਦੀ ਹੈ, ਪੰਜਾਬੀ ਜੁੱਤੀ ਪਾ ਲੈਣੀ ਚਾਹੇ ਬੂਟ ਪਾ ਲਵਾਂ। ਬਾਕੀ ਪ- ਪਰਿਵਾਰ ਹਜੇ ਉਲਝਿਆ ਫੁਲਝਿਆ ਹੀ ਫਿਰਦਾ। ਮੈਂ ਇਹਨਾਂ ਨੂੰ ਕਿਹਾ ਤਾਂ ਵੀ ਭਾਈ ਸੱਤ ਵਜੇ ਤੁਸੀਂ ਰੈਡੀ ਚਾਹੀਦੇ ਆ, ਸੱਤ ਵੱਜ ਕੇ ਪੰਜ ਮਿੰਟ ਹੋ ਗਏ। ਹੈਂ ਵੀ ਜੇ ਅੱਠ ਵਜੇ ਟ੍ਰੇਨ ਤੁਰਨੀ ਤਾਂ ਅੱਧਾ ਘੰਟਾ ਐਡਵਾਂਸ ਉੱਥੇ ਪਹਿਲਾਂ ਪਹੁੰਚਣਾ ਪੈਣਾ। ਹਾਂ ਪੁੱਤ, ਹਾਏ ਹਾਏ ਕਿੰਨੀ ਟੌਰ ਤਾਂ ਦਿਖਾ ਦੇ ਤੈਨੂੰ ਸਾਰਿਆਂ ਨੂੰ, ਦਿਖਾ ਦੇ ਆਪਣੀ ਟੌਰ। ਉਹ ਮੇਰੇ ਪੁੱਤ ਦੀ ਇੰਨੀ ਟੌਰ, ਇਹਨੂੰ ਨਜ਼ਰ ਨਾ ਲੱਗ ਜਾਵੇ ਕਿਤੇ। ਇਹ ਜਿਹੜਾ ਬਹੁਤ ਖਰਾਬ ਬੰਦਾ ਹੈ ਸਾਡਾ। ਲੈ ਆ ਗਈ ਤੇਰੀ ਮਾਤਾ ਵੀ ਆ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਿਹਾ ਵੀ ਅਸੀਂ ਰੈਡੀ ਆ, ਮੈਂ ਵੀ ਰੈਡੀ ਹਾਂ।
ਹਾਂ, ਜੇਬ ਤੇ ਤਾਂ ਕੰਮ ਲੈਣਾ ਅੱਜ। ਹੈਂ, ਫੋਨ ਫਸਾਈ ਫਿਰਦੀ,
ਕੋਈ ਗੱਲ ਨਹੀਂ, ਉਹ ਮੈਨੂੰ ਫੋਨ ਆਇਆ ਤਾਂ ਮੈਂ ਤਾਂ ਕਰਕੇ ਪਾ ਲਿਆ। ਤੇ ਹਾਂ, ਉਹ ਤਿਆਰ ਆ, ਉੱਥੇ ਤੋਂ ਚੱਕ ਲਾਂਗੇ।
ਫੋਨ ਭਾਬੀ ਨੂੰ ਕਰਤਾ। ਮੈਂ ਇੱਕ ਮਿੰਟ ਹੈਂਡ ਫਰੀ ਜੀ ਤੇ ਤਾਂ ਆਵਾਜ਼ ਲੱਗੀ ਵੀ ਸੀ ਕਹਿਣ ਮੈਂ ਵੀ ਸਰਨੇ ਚਾਚੇ ਕੋਲ ਆ ਜਾ ਐਂ ਫਲਾ।
ਉਹ ਤਾਂ ਕਰ ਲਿਆ ਕੰਮ ਉਹਨਾਂ ਨੇ।
ਹਾਂ,
ਉਹ ਹੁਣ ਦੁਬਾਰਾ ਫੇਰ ਉਹਨਾਂ ਦਾ ਫੋਨ ਆਇਆ ਵੀ ਕੋਈ ਕੱਪੜਾ ਚੱਕ ਲਾ ਨਾਲ ਦਾਲੇ ਵਾਸਤੇ। ਮੈਂ ਕਿਹਾ ਲੈ ਲਿਓ ਵੀ ਨਿਆਣਿਆਂ ਨੂੰ ਠੰਡ ਲੱਗਦੀ ਫਿਰ।
ਕੱਪੜੇ ਦਾ ਨਾ ਜੇ ਜੇ ਆਪਾਂ ਕਿਸੇ ਹੋਟਲ 'ਚ ਰਾਤ ਰਹਿ ਗਏ ਫਿਰ ਤਾਂ ਕੋਈ ਚੱਕਰ ਨਹੀਂ, ਉੱਥੇ ਤਾਂ ਚਾਦਰਾਂ ਚੂਦਰਾਂ ਦੇ ਦਿੰਦੇ ਆ ਉਹ। ਜੇ ਪ- ਆਪਾਂ ਨੇ ਮਤਲਬ ਹਾਂ ਜੇ ਪਰਕਰਮਾ 'ਚ ਰਾਤ ਕੱਟਣੀ ਹੈ ਉਹਦੇ ਵਰਗੀ ਰੀਸ ਨਹੀਂ, ਪਰ ਉਹ ਨਿਆਣਿਆਂ ਨੂੰ ਔਖਾ ਉੱਥੇ ਥੋੜ੍ਹਾ ਜਿਹਾ।
ਚਲੋ
ਨਿਆਣਿਆਂ ਨੂੰ ਸਿਆਣਾ ਬੰਦਾ ਤਾਂ ਪਰਕਰਮਾ 'ਚ ਰਾਤ ਕੱਟ ਲਵੇ, ਉਹਦੇ ਜੇ ਪਰਕਰਮਾ 'ਚ ਰਾਤ ਕੱਟ ਲਵੇ ਉਹਦੇ ਵਰਗਾ ਨਜ਼ਾਰਾ ਨਹੀਂ ਕੋਈ, ਨਾਲੇ ਚੌਂਕੀ ਭਰ ਹੋ ਜਾਣੀ ਤੇ ਪਰ ਨਿਆਣਿਆਂ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਵਾਕਾਂ ਨੂੰ।
ਲੈ
ਤੇ ਉਧਰ ਗੁਰੂ ਘਰ ਚ ਚੱਲ ਰਿਹਾ ਜੀ ਜਾਪ, ਸਾਜਰੇ ਦਾ ਟਾਈਮ ਹੈ।
ਤੇ ਆਪਣੀ ਦੀਦੀ ਬਣਾਉਂਦੇ ਅੰਦਰ ਪਰੌਂਠੇ, ਕਹਿੰਦੀ ਮੈਂ ਜੋੜ ਦੀ ਪਸੰਦ ਦੇ ਪਰੌਂਠੇ ਬਣਾਉਣੇ ਆ।
ਲੈ
ਕਾਹਦੇ ਪਰੌਂਠੇ ਬਣਾਏ ਬੁੱਝੋ ਪਹਿਲਾਂ।
ਲੈ ਬੁੱਝਣਾ ਤਾਂ ਹੁਣ ਮੈਨੂੰ ਬੜਾ ਖੁਸ਼ਬੂ ਤਾਂ ਘੀ ਜੇ ਦੀ ਆਉਂਦੀ ਵੀ ਘੀ ਜਲਦਾ ਅੰਦਰ।
ਨਹੀਂ, ਹੋਰ ਕਾਹਦੇ ਹੋਣਗੇ
ਉਹ ਮੈਂ ਮੈਂ ਤਾਂ ਤੇ ਮੈਂ ਤਾਂ ਮੈਂ ਮੈਂ ਇੱਕ ਮਿੰਟ ਜੀ, ਹੁਣ ਗੱਲ ਨਿਬੜਦੀ ਆ।
ਨਾ ਸੋਚੋ।
ਸਵੇਰੇ ਜਦ ਛੇ ਸਾਢੇ ਪੰਜ ਵਜੇ ਮੈਂ ਉੱਠਿਆ, ਇਹ ਵੀ ਨਾਲੇ ਉੱਠ ਖੜੀ। ਮੈਂ ਇਹਨੂੰ ਕਿਹਾ ਵੀ ਮੈਂ ਆਲੂ ਉਬਾਲ ਲੈ ਧਰ ਦੇ, ਵੀ ਆਲੂਆਂ ਜੇ ਨੂੰ ਵਿੱਚ ਆਟੇ 'ਚ ਗੁੰਨ ਕੇ ਆਪਾਂ ਪਰੌਂਠੇ ਬਣਾ ਲਾਂਗੇ। ਨਾ ਨਾ, ਦੀਦੀ ਨੇ ਬਣਾ ਲੈਣੇ, ਦੀਦੀ ਨੇ ਦੀਦੀ ਨਾਲ ਸਾਡੀ ਸਲਾਹ ਹੋਈ ਵੀ ਆ, ਰਾਤ ਵਾਲੀ ਸਲਾਹ ਕਦੇ ਸਿਰੇ ਚੜ੍ਹਦੀ। ਚੱਲ ਉਹ ਤੋਂ ਬਾਅਦ ਛੇ ਕੁ ਵਜੇ ਭਾਬੀ ਜੀ ਰਸੋਈ 'ਚ ਵੜੇ, ਉਹਨਾਂ ਨੂੰ ਮੈਂ ਕਿਹਾ ਵੀ ਮੇਥੇ ਪਏ ਆ ਫਰਿੱਜ ਦੇ ਵਿੱਚ, ਧਨੀਆ ਪਿਆ ਫਰਿੱਜ ਦੇ ਵਿੱਚ, ਵੀ ਆਟੇ ਦੇ ਵਿੱਚ ਉਹਨਾਂ ਨੂੰ ਨਾ ਕੁਤਰ ਕੇ,
ਮੇਥਿਆਂ ਨਾਲ ਪਿਆਸ ਲੱਗਦੀ ਆ ਪਤਾ।
ਹਾਂ ਕੁਤਰ ਕੇ ਉਹਨੂੰ ਅਲਮ ਗਲਮ ਜਿਹਾ ਕਰਕੇ ਵੀ ਆਟੇ 'ਚ ਗੁੰਨ ਲਓ, ਵੀ ਉਹਦੇ ਪਰੌਂਠੇ ਬਣਾ ਦਿਓ। ਨਾ ਨਾ, ਸੰਦੀਪ ਨੇ ਮੈਨੂੰ ਕਿਹਾ ਵਾ, ਸੰਦੀਪ ਨੇ ਮੈਨੂੰ ਕਿਹਾ ਪਰੌਂਠੇ ਬਣਾ ਲੈਣੇ ਸੀ, ਤੂੰ ਕਾਹਨੂੰ ਟੈਨਸ਼ਨ ਲਿੱਤੀ ਆ?
ਤੁਹਾਡੀ ਪਸੰਦ ਤੇ ਬਣਾਇਆ ਹੋਣਾ।
ਉਹ ਮੈਨੂੰ ਪਤਾ ਵੀ ਤੁਸੀਂ ਪਰੌਂਠੇ ਬਣਾਏ ਹੋਣੇ ਕੱਲੇ ਨੂਣ ਪਾ ਕੇ ਵਿੱਚ ਐਕਣੀ ਥੱਪ ਤੇ ਉਹਨੇ ਵੀ ਚਲੋ।
ਨਹੀਂ, ਰੋਟੀ ਚਾਹੀਦੀ ਆ ਸਿੰਪਲ। ਔਰ ਵੀ ਦੀਦੀ ਨੇ ਕੀ ਲਾਤਾ।
ਹੁਣ ਤੂੰ ਇਹ ਦੇਖੀ ਵੀ ਤੁਹਾਡਾ ਮੈਂ ਸਿੰਪਲ ਸਿਰੇ ਤੱਕ ਦੇਖਣਾ ਵੀ ਤੁਹਾਡਾ ਸਿੰਪਲ ਖਾਣਾ ਪੀਣਾ ਕਿਆ ਹੋਊਗਾ ਸਿਰੇ ਤੱਕ, ਸਿਰੇ ਤੱਕ ਸਿੰਪਲ ਖਾਣਾ ਪੀਣਾ ਕਿਆ ਹੋਊਗਾ।
ਚਲੋ ਚਲੋ, ਆ ਜਾਓ ਆ ਜਾਓ ਆ ਜਾਓ।
ਆਇਆ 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 ਅੰਦਰ। ਵਾਹਿਗੁਰੂ ਜੀ, ਟਾਈਮ ਹੋ ਗਿਆ ਜੀ ਸੱਤ ਵੱਜ ਕੇ ਪੰਜ ਮਿੰਟ ਹੋ ਗਏ। ਭਾਬੀ ਜੀ, ਭਾਬੀ ਜੀ ਸਤਿ ਸ਼੍ਰੀ ਅਕਾਲ।
ਕੀ
ਸਤਿ ਸ਼੍ਰੀ ਅਕਾਲ।
ਭਾਬੀ ਜੀ ਦੀ ਅੱਖਾਂ ਸੁੱਜੀ ਹੋ ਗਈਆਂ।
ਉਹ ਦੀਦੀ ਆ।
ਭਾਬੀ ਜੀ ਰਾਤ ਰੋਈ ਬਹੁਤ, ਕਹਿੰਦੀ ਮੈਨੂੰ ਪੁੱਛਿਆ ਹੀ ਨਹੀਂ ਇਹਨਾਂ ਨੇ ਜਾਣ ਨੂੰ।
ਹਾਂ, ਇਹਨਾਂ ਦੇ ਘਰ ਇਹਨਾਂ ਦੇ ਬਿਨਾ ਪੱਤਾ ਹਿੱਲ ਜੂ।
ਅੱਛਾ।
ਇਹਨਾਂ ਨੇ ਕਿਹਾ, ਮੈਂ ਤਾਂ ਕਿਹਾ ਤਾਂ ਵੀ ਆਪਾਂ ਸਾਰੇ ਇਕੱਠੇ ਚੱਲਾਂਗੇ, ਵੀ ਕਰਨ ਦਾ ਪੇਪਰ ਚੱਲਦੇ ਆ, ਵੀ ਰਹਿਣ ਦਿੰਦੇ ਆ। ਦੀਦੀ ਕਹਿੰਦੀ ਨਾ ਵੀ ਜਾਸਮੀਨ ਜੀ ਮੈਂ ਹੁਣ ਕਹਿੰਦੀ ਆ ਵੀ ਚਲੋ ਤੁਸੀਂ ਜਾ ਆਓ, ਵੀ ਫੇਰ ਫੇਰ ਜਾ ਆਵਾਂਗੇ ਆਪਾਂ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਤੇ ਚਲੋ ਬਾਕੀ ਇੱਕ ਗੱਲ ਹੋਰ ਹੈ, ਜਿਹਦੇ ਕਰਮਾਂ 'ਚ ਉਹ ਨਹੀਂ ਜਾਣਾ, ਠੀਕ ਹੈ।
ਇਹ ਤਾਂ ਹੈ ਗੱਲ ਤੁਹਾਡੀ ਸਹੀ।
ਹੂੰ ਕੋਈ ਨੀ।
ਨਹੀਂ, ਹੁਣ ਤੁਹਾਡੇ ਪਰੌਂਠੇ ਪੂਰੇ ਹੋ ਗਏ,
ਆ ਗਿਆ ਪੁੱਤ, ਆ ਗਿਆ, ਆ ਗਿਆ।
ਬਣ ਗਿਆ ਬਸ।
ਬਣ ਗਏ ਬਸ, ਫਿਰ ਵਾਲੇ ਨਾ ਬਣਾਓ।
ਬਸ ਬਹੁਤ ਆ।
ਵਿੱਕੀ ਸਿੰਘ ਫਿਰ ਕਹਿੰਦਾ ਮੈਂ ਜ਼ਿਆਦਾ ਨਹੀਂ ਨਾ ਖਾਣੇ।
ਨਾ ਆ ਦੇਖੋ ਬਾਲੇ ਪਰੌਂਠੇ ਦੋ ਦੋ ਵੀ ਨਹੀਂ ਆਉਣੇ ਜਿੰਨੇ ਜਿੰਨੇ ਚੱਲੇ ਪਏ ਆ, ਦੋ ਦੋ ਵੀ ਨਹੀਂ ਆਉਣੇ ਇਹ।
ਇੱਧਰ ਵੀ ਪਏ ਆ। ਆਹੋ, ਕੋਈ ਨਾ, ਤੂੰ ਨਾ ਖਾਈ।
ਮੈਂ ਨਾ ਦੇਖੋ ਜੀ, ਇਹ ਪਤਾ ਨਹੀਂ ਇਹ ਗੱਲ ਸਹੀ ਆ ਜਾਂ ਗਲਤ ਆ, ਆਪਾਂ ਕੁਝ ਕਹਿ ਨਹੀਂ ਸਕਦੇ।
ਸਭ ਤੋਂ ਪਹਿਲਾਂ ਹੀ ਖਾਊਗਾ।
ਮੈਂ ਅੱਗੇ ਵੀ ਬਾਸੀਆਂ ਰੋਟੀਆਂ ਛਕ ਜਾਂਦਾ ਜਿਵੇਂ ਰਾਤ ਵਾਲੀਆਂ ਪਈਆਂ।
ਸ਼ੂਗਰ ਵਾਲੇ ਬੰਦੇ ਨੂੰ ਬਹੁਤ ਫਾਇਦੇਮੰਦ ਆ ਉਹ,
ਚਾਹੀਦੀ ਉਹ ਚਾਹੀਦੀ ਉਹ
ਹਾਂ
ਚਾਹੀਦੀ ਆ ਸਰੀਰ ਲਈ।
ਆ।
ਵੀ ਕਹਿੰਦੇ ਵੀ ਉਹਦੇ ਨਾਲ ਸ਼ੂਗਰ ਨਹੀਂ ਵੱਧਦਾ ਹੈਗਾ ਗੋ ਵੀ ਜੇ ਆਪਾਂ ਬਾਸੀ ਰੋਟੀ ਖਾ ਲਈਏ ਜਿਹੜੀ ਰਾਤ ਵਾਲੀ ਪਈ ਆ।
ਆ ਦੇ ਦੋ ਜੀ, ਬਹੁਤ ਆ।
ਹੁਣ ਇਹ ਪਤਾ ਨਹੀਂ ਵੀ ਕਿਸੇ ਨੇ ਐਕਸਪੀਰੀਅੰਸ ਕੀਤਾ ਹੈ ਗੱਲ ਦਾ ਕਿ ਨਹੀਂ ਕੀਤਾ, I don't know. ਚਲੋ ਅੰਨ ਤਾਂ ਚਾਹੇ ਬਾਸਾ ਚਾਹੇ ਸੱਜਰਾ, ਅੰਨ ਤਾਂ ਅੰਨ ਹੈ, ਗੱਲ ਤਾਂ ਸਾਰੇ ਢਿੱਡ ਭਰਨ ਦੀ ਹੁੰਦੀ ਆ।
ਹਾਂ, ਗੱਲ ਆ ਇਹ ਸਾਰੀ।
ਕੋਈ ਟਾਈਮ ਇਹੋ ਜਿਹਾ ਵੀ ਹੁੰਦਾ ਬੰਦਾ ਕਈ ਵਾਰ ਇਹੋ ਜਿਹੀ ਕਸੂਤੀ ਜਗ੍ਹਾ ਫਸ ਜਾਂਦਾ ਨਾ ਜਾ ਕੇ
ਬਾਸੀ ਨੂੰ ਵੀ ਤਰਸਦਾ।
ਬਾਸੀ ਨੂੰ ਵੀ। ਮੈਂ ਤੁਹਾਨੂੰ ਦੱਸਦਾ ਵੀ ਅਸੀਂ ਗਏ ਜਦ ਮੈਂ ਪਹਿਲੀ ਵਾਰ ਹੇਮਕੁੰਟ ਸਾਹਿਬ ਨੂੰ ਗਿਆ ਸੀ ਦੋ ਹਜ਼ਾਰ ਛੇ 'ਚ, ਤੇ ਨਾ ਹੇਮਕੁੰਟ ਸਾਹਿਬ ਤੋਂ ਨਾ ਵੀਹ ਜਾਂ ਪੱਚੀ ਕਿਲੋਮੀਟਰ ਵਿੱਚ ਇੱਕ ਜੋਸ਼ੀ ਮੱਠ ਗੁਰਦੁਆਰਾ ਆਉਂਦਾ, ਸਾਨੂੰ ਉੱਥੇ ਰੋਕ ਲਿਆ ਜੀ ਜਾ ਕੇ ਸਾਢੇ ਕੁ ਚਾਰ ਵਜੇ ਸ਼ਾਮ ਨੂੰ। ਕਹਿੰਦੇ ਵੀ ਗਾਹਾਂ ਪੱਥਰ ਦਾ ਪਹਾੜ ਗਿਰ ਗਿਆ ਇੱਕ, ਵੀ ਸੰਗਤ ਨੂੰ ਮਨਾਹੀ ਵੀ ਜਾ ਨਹੀਂ ਸਕਦੇ, ਵੀ ਤੁਸੀਂ ਜਦ ਤੱਕ ਰਸਤਾ ਕਲੀਅਰ ਨਹੀਂ ਹੁੰਦਾ ਇਹ ਗੁਰਦੁਆਰੇ ਚ ਰਹੋ। ਅਸੀਂ ਕਿਆ ਕਰਿਆ ਜੀ, ਅਸੀਂ ਕਈ ਜਣੇ ਤੇ ਪਿੰਡ ਦੇ ਮੁੰਡੇ, ਬੱਚੇ ਸਿਆਣੇ ਵੀ ਸੀ, ਅਸੀਂ ਪਲਾਨ ਕਰ ਲਿਆ ਵੀ ਅਸੀਂ ਸਾਢੇ ਤਿੰਨ ਵਜੇ ਸਾਜਰੇ ਉੱਠਣਾ, ਇਸ਼ਨਾਨ ਕਰਕੇ ਗੱਡੀਆਂ ਭਜਾ ਲੈਣੀਆਂ ਆਪਣੀਆਂ। ਦੋ ਚਾਰ ਸਾਡੇ ਨਾਲ ਹੋਰ ਲੱਗ ਗਏ ਜਿਹੜੇ ਮਤਲਬ ਪੰਜਾਬੀਆਂ ਨੂੰ ਤੁਹਾਨੂੰ ਪਤਾ ਵੀ ਗਰੁੱਪ ਜਿਹਾ ਬਣੇ ਜਾਂਦਾ, ਕਿੱਥੇ ਤੇ ਆਇਆ ਕੌਣ ਆਇਆ, ਦੁੱਖ ਸੁੱਖ ਦੇ ਸਾਂਝੀ ਹੋਏ ਜਾਂਦੇ ਆ। ਤੇ ਅਸੀਂ ਕਿਆ ਕਰਿਆ ਜੀ, ਤੜਕੇ ਸਾਢੇ ਤਿੰਨ ਵਜੇ ਗੱਡੀਆਂ ਭਜਾ ਲਈਆਂ ਗਾਹਾਂ ਜਿੱਥੇ ਪਹਾੜ ਗਿਰਿਆ ਵਾ ਸੀ
ਹੂੰ।
ਉੱਥੇ ਗੱਡੀ ਸਾਡੀ ਪਹੁੰਚੀ ਆ। ਜਾ ਕੇ ਦੇਖਿਆ ਵੀ ਪ- ਪੱਥਰ ਕਿੱਡਾ ਬੜਾ ਸੀ ਉਹ, ਆਪਣੇ ਮਕਾਨ ਦਾ ਅੱਧ ਲਾ ਲਓ, ਐਡਾ ਪੱਥਰ ਰੋਡ ਦੇ ਵਿੱਚ ਆਇਆ ਵਾ।
ਐਡਾ ਪੱਥਰ?
ਹਾਂਜੀ, ਲੈ ਹਾਸੀ ਨਾ ਕਰ, ਮਜ਼ਾਕ ਦੀ ਗੱਲ ਨਹੀਂ।
ਨਹੀਂ, ਮੈਂ ਕਦੇ ਦੇਖਿਆ ਨਹੀਂ, ਮਜ਼ਾਕ ਨਹੀਂ ਕਰਦੀ।
ਉਦੋਂ ਬਾਅਦ ਜੀ ਉਹ ਵਿਚਾਰੇ ਜਿਹੜੇ ਉੱਥੇ ਲੇਬਰ ਲੱਗੀ ਵੀ ਸੀ, ਉੱਥੇ ਪਹਿਲੀ ਵਾਰ ਦੇਖੇ ਸੀ ਬਲਾਸਟ ਹੁੰਦੇ ਜਿਹੜੇ ਆਪਣੇ ਆਪਾਂ ਹੁਣ ਨਿਆਣੇ ਨਾ ਲੋਕ ਕਰਦੇ ਆ ਲਿਆ ਕੇ ਤੋਪ ਚ ਜਿਹਦੇ ਚ ਪਾ ਕੇ ਉਹ ਕਿਆ ਐਟਮਾਂ ਜਿਹੀਆਂ ਪਾ ਕੇ ਤੋਪ ਚਾ ਚਲਾਉਂਦੇ ਆ।
ਅੱਛਾ ਅੱਛਾ।
ਉੱਥੇ ਦੇਖਿਆ ਜੀ ਖੱਡੇ ਮਾਰਦੇ ਉਹ ਵਿੱਚ ਭਰਨਾ, ਫਿਰ ਦੋ ਦੋ ਕਿਲੋਮੀਟਰ ਤੱਕ ਪ- ਪੱਥਰਾਂ ਦੀ ਕੀਕਰ ਸਾਰੀ ਦਿਹਾੜੀ ਲਾਤੀ ਉਹਨਾਂ ਨੇ ਜੀ। ਸ਼ਾਮ ਨੂੰ ਜਾ ਕੇ ਕਿਤੇ ਪੈਦਲ ਲੰਘਣ ਜੋਗਾ ਰਸਤਾ ਮਸੋਂ ਉਹਨਾਂ ਤੇ ਹੋਇਆ ਕਲੀਅਰ। ਪਰ ਉਹ ਟਾਈਮ ਅਸੀਂ ਪਾਣੀ ਔਰ ਰੋਟੀ ਨੂੰ ਕਿਹੜੇ ਹਿਸਾਬ ਨਾਲ ਤਰਸੇ ਉਹ ਸਾਨੂੰ ਪਤਾ। ਜਿਹੜੀ ਲੇਬਰ ਸੀ ਉੱਥੇ, ਉਹਨਾਂ ਦੀਆਂ ਰਾਤ ਦੀਆਂ ਰੋਟੀਆਂ ਨੂੰ ਪੁੱਛ ਕੇ ਉਹ ਵੀ ਉਹਨਾਂ ਨੂੰ ਵੀ ਰੋਟੀ ਦੇ ਲਈ ਯਾਰ ਅਸੀਂ। ਉਹ ਕਹਿੰਦਾ ਤਾਂ ਵੀ ਇਹ ਯਾਰ ਇਹ ਤਾਂ ਕੱਲ ਰਾਤ ਦੀ ਪਈ ਆ, ਕੋਈ ਨਹੀਂ ਦੇ ਦੇ ਤੂੰ। ਹਾਂ ਪੁੱਤ ਬੋਧੀ।
ਇਹਨੇ ਬਸ ਅੱਜ ਐਂ ਹੀ ਰਹਿਣਾ, ਰਾਤ ਦੀ ਨੀਂਦ ਨਹੀਂ ਪੂਰੀ ਹੋਈ।
ਇਹਨੇ ਟ੍ਰੇਨ 'ਚ ਸੌਂ ਜਾਣਾ ਜੀ ਜਾ ਕੇ, ਟੈਨਸ਼ਨ ਨਾ ਲਓ।
ਹੂੰ।
ਅੰਨ ਦੀ ਕਦਰ ਕਰਨਾ ਸਿੱਖੋ।
ਬਸ।
ਆਉਂਦੀ ਹੈ ਜੀ ਸਾਨੂੰ।
ਇਹਦਾ ਨਖਰ ਨੁਖਰੇ ਨਾ ਕਰੋ ਵੀ ਇਹਨੂੰ ਦੇਸੀ ਘੀ ਲਾਇਆ, ਇਹਨੂੰ ਉਹ ਨਹੀਂ ਲਾਇਆ, ਇਹਦੇ 'ਚ ਇਹ ਨਹੀਂ ਪਾਇਆ,
ਆ ਕਦ ਕਿਹਾ ਦੀਦੀ?
ਨਾ ਨਾ, ਜਿਹੇ ਜੀ ਹੈਗੀ ਉਹ ਜੀ ਖਾਓ, ਐ
ਉਹਦੇ 'ਚ ਉਹ ਨਹੀਂ ਪਾਇਆ। ਹਾਂ
ਦੀਦੀ ਕਦ ਕਿਹਾ ਵੀ ਦੇਸੀ ਘੀ?
ਜ਼ਰੂਰੀ ਥੋੜਾ ਵੀ ਧਨੀਆ ਪਾਓ, ਮੇਥੇ ਪਾਓ, ਫਲਾਣਾ ਕਰੋ।
ਇਹ ਵੀ ਐ ਨਹੀਂ ਕਹੀਦਾ ਆਲੂ ਗਾਲੋ, ਆਲੂ ਪਾਓ।
ਐ
ਹਾਂ, ਜਿਹੇ ਜੀ ਹੈਗੀ ਰੁੱਖੀ ਮਿੱਸੀ ਖਾਓ।
ਹਾਂ,
ਸਫ਼ਰ ਦੇ ਵਿੱਚ ਕਦੇ ਵੀ ਸੁੱਖੀ ਰੋਟੀ ਖਾਣੀ ਹੁੰਦੀ।
ਅੰਬ ਦੇ ਅਚਾਰ ਨਾਲ ਖਾ ਹੋ ਜਾਂਦੀ ਆ।
ਸਿੰਪਲ ਰੋਟੀ ਐਕਣੇ ਖਾ ਸਕਦੇ ਆ ਕਿ ਸਗੋਂ ਹਾਜ਼ਮ ਆ ਜਾਂਦੀ ਹੁੰਦੀ ਆ।
ਹੁਣ ਜਿਵੇਂ ਘੀ ਲਵਾ ਲਿਆ ਦੀਦੀ ਤੇ ਉਹ ਨਰਮ ਰਹਿਣਗੀਆਂ ਅੰਬ ਦੇ ਅਚਾਰ ਨਾਲ, ਤੇ ਕੀ ਚਾਹ ਦਾ ਘੁੱਟ ਲੈ ਕੇ।
ਹੂੰ।
ਚਲੋ ਚਾਹ ਦਾ ਘੁੱਟ ਲੈ ਲਿਓ, ਦੇਖੂੰਗਾ ਹੁਣ ਚਾਹ ਦਾ ਘੁੱਟ ਲੈਂਦੀ ਆ। ਤੁਹਾਡਾ ਤਾਂ ਕੰਮ ਇਹੀ ਆ।
ਲਓ।
ਬੈਗ ਸਾਡੇ ਹੋ ਗਏ ਪੈਕ।
ਅਮਲੀਆਂ ਅਮਲੀਆਂ ਦੀਆਂ ਗੱਲਾਂ ਹੋਣਗੀਆਂ।
ਪੁੱਤ, ਉਹ ਪੁੱਤ, ਬੈਗ ਬੂਗ ਤੇ ਕੱਢੋ ਬਾਹਰ ਨੂੰ ਆਪਣੇ, ਤਿਆਰੀ ਕਰੋ, ਗੱਡੀ ਗੁੱਡੀ ਤੁਹਾਨੂੰ ਕਰ ਦਿਓ ਖੁੰਝੇ ਤੇ ਇਹਨਾਂ ਨੂੰ।
ਆ ਲੋ, ਆ ਲੋ।
ਮੇਰੇ ਤਾਂ ਨਾ ਇੱਕ ਸਾਲ
ਰੀਤ ਦਾ ਸੈਂਡਲ ਕੱਢ ਲਿਆ ਜ਼ਰੂਰ।
ਜਿੱਕਣਾ ਨਾ ਮਤਲਬ ਜਿਹੜੇ ਜ਼ਿਆਦਾ ਹੀ ਨਸ਼ੇੜੀ ਹੁੰਦੇ ਆ ਮੁੰਡੇ, ਦੇਖਿਆ ਵੀਡੀਓ ਵੀ ਕਈ ਨਹੀਂ ਆਉਂਦੀ, ਉਹ ਅੱਖਾਂ ਜਿਹੀਆਂ ਚੜਾਈ ਜਾਂਦੇ ਆ।
ਹਾਂ
ਮੇਰਾ ਤਾਂ ਉਹ ਹਾਲ ਆ, ਮੈਂ ਜਦ ਤੁਰਦਾ ਨਾ ਆਏ ਹੋਈ ਜਾਂਦਾ ਵੀ ਬਸ ਅਗਲਾ ਆਇਆ ਕਹਿੰਦਾ ਹੋਣਾ ਵੀ ਇਹਦਾ ਸਾਲਾ ਪੂਰਾ ਸੈੱਟ ਹੋਇਆ ਵਾ ਬੰਦਾ ਯਾਰ, ਜਿਹੜੇ ਹਿਸਾਬ ਨਾਲ ਮੈਂ ਤੁਰਦਾ।
ਲੋ। ਕਈ ਵਾਰ ਅਸੀਂ ਵੀ ਤੁਰ ਪੈਂਦੇ ਹਾਂ, ਸਾਡਾ ਚਾਹ ਦਾ ਮਿੰਟ।
ਹਾਂ, ਕੱਢਾਂ ਜੁੱਤੀ ਆਪਣੀ ਕਿੱਥੇ ਕੁ ਗਈ, ਦੂਈ ਉਹ ਜੁੱਤੀ ਪਾ ਲੈਣੀ ਮੈਂ ਯਾਰ।
ਜਿਹੜੀ ਪਾਉਣੀ ਹੈ ਜੀ ਪਾਓ।
ਹਾਂ।
ਆਹ ਆਪਾਂ ਨਿਸ਼ਾਨੀ
ਹਾਂ।
ਮੈਂ ਕਿਹਾ ਮਨੀਸ਼ਾ ਨਹੀਂ।
ਮਨੀ ਜਣੀ ਦੇਖੋ, ਜੇ ਮਿਲਦੀ ਹੈ ਤਾਂ ਲੈ ਲਓ, ਨਹੀਂ ਤਾਂ ਭਾਈ ਮੈਂ ਟ੍ਰੇਨ ਵਾਲਿਆਂ ਨੂੰ ਕਰਦਾ, ਸੈਂਟਰ ਗਵਰਨਮੈਂਟ ਵਾਲਿਆਂ ਨੂੰ ਫੋਨ, ਕਿਸੇ ਮੰਤਰੀ ਸੰਤਰੀ ਨੂੰ। ਮੈਨੂੰ ਤਾਂ ਪਹਿਲਾਂ ਇੱਕ ਆਪਣੇ ਪਿੰਡ ਦਾ ਬੰਦਾ ਹੁੰਦਾ ਤਾਂ ਚਲੋ ਜੀ, ਉਹ ਤਾਂ ਤੁਰ ਪਿਆ ਬਾਹਰ ਨੂੰ। ਮੈਂ ਦੱਸਣਾ
ਹਾਂ, ਦੱਸ।
ਮੈਂ ਸ਼ਾਲ
ਇਹਨਾਂ ਨੂੰ ਤਾਂ ਹੈ ਨਹੀਂ ਕੋਈ ਵੀਡੀਓ ਬਣਦੀ ਹੈ ਤਾਂ ਐ ਖੜੇ ਐ ਨਾ ਪਤਾ ਲੱਗਦਾ ਵੀ ਇਹ ਵੀ ਇਹ ਖੁਸ਼ ਨਹੀਂ ਹੈਗੇ ਸਾਨੂੰ ਭੇਜ ਕੇ।
ਮੇਰਾ ਸਰੀਰ ਨਹੀਂ ਠੀਕ ਹੈਗਾ ਅੱਜ ਤਾਂ।
ਪਤਲਾ ਜਿਹਾ ਕੰਬਲ, ਪਤਲਾ ਜਿਹਾ ਕੰਬਲ
ਫਿਰ ਅਸੀਂ ਸਾਨੂੰ ਕਾਹਨੂੰ ਭੇਜਦੇ ਹਾਂ ਜੇ ਠੀਕ ਨਹੀਂ ਤੁਸੀਂ?
ਦੇਖ ਲਓ, ਲੈ ਜਾਓ ਭਾਈ, ਬੂਬੂ ਵਾਲਾ ਲੈ ਜਾਓ,
ਜਾਸਮੀਨ ਨੂੰ ਕਹਿੰਦੀ ਸੀ।
ਉੱਥੇ ਮਿਲ ਜਾਣੇ ਕੰਬਲ ਯਾਰ ਤੁਹਾਨੂੰ।
ਇਹਨੂੰ ਜੇ ਰਸਤੇ 'ਚ ਕਹਿੰਦੀ ਮੈਨੂੰ ਠੰਡ ਠੁੰਡ ਲੱਗੀ,
ਰਸਤੇ 'ਚ ਹਵਾ ਗਰਮ ਲੱਗਣੀ ਆ ਹੁਣ।
ਚੁੰਨੀ ਲੈ ਜਾ।
ਇੱਕ ਤਾਂ ਇਹ ਸ਼ਾਲ ਰੱਖ ਲਾ ਦੀਦੀ।
ਸਤਿ ਸ਼੍ਰੀ ਅਕਾਲ।
ਕੰਬਲ ਘਰ ਜਾ।
ਹਾਂ, ਰੱਖ ਲਾ।
ਹਾਂ, ਸ਼ਾਲ ਰੱਖ ਲਓ। ਮੇਰੀ ਮੰਮੀ ਦੀ ਫੂਲ ਵਾਲੀ ਵੀ ਆ, ਇਹ ਲਿਆ ਲਿਆ।
ਚਲ ਕੋਈ ਗੱਲ ਨਹੀਂ।
ਨਹੀਂ, ਤੇਰਾ ਕਿਆ?
ਕਿਆ ਤੇਰਾ ਕਿਆ?
ਇਹ ਤੇ ਵਾਲਾ ਚਾਹੀਏ, ਇਹ ਤੇ ਵਾਲਾ।
ਇਹ ਵੀ ਕਹਿੰਦੀ ਮੇਰਾ ਕੰਬਲ ਚੱਕੋ ਜੀ।
ਇਹ ਰੋਟੀ ਨੂੰ ਉੱਧਰ ਰੱਖ ਲੈਣਾ, ਮੂਹਰੇ ਜੇ ਮੂਹਰੇ ਕੋਲੇ ਹੋਣੇ ਸਾਡੇ
ਚਲੋ
ਇਹ ਕਿਆ?
ਹੂੰ
ਹੈਗੀ ਹੈ ਜਗ੍ਹਾ।
ਮੈਂ ਤਾਂ ਸੌ ਲੈ ਲਿਆ ਪਾਪਾ ਤੇ, ਬੁੱਬੂ ਰਹਿ ਗਈ ਪਾਪਾ ਤੇ।
ਇੱਕ ਇੰਨੇ ਦਿਨ ਹੋ ਗਏ ਜੀ ਭਈਆ ਮਗਰ ਘੁੰਮਦਿਆਂ ਨੂੰ ਸਾਨੂੰ, ਭਈਆ ਨੇ ਕਿਸੇ ਨੇ ਆਈ ਨਹੀਂ ਦਿੱਤੀ। ਅੱਜ ਅਸੀਂ ਹਜੂਰ ਉੱਥੋਂ ਨੂੰ ਚੱਲੇ ਆ ਅੰਮ੍ਰਿਤਸਰ ਨੂੰ, ਅੱਜ ਭਈਏ ਵੀ ਆ ਗਏ ਸਾਜਰੇ, ਕਹਿੰਦੇ ਸ- ਦੱਸੋ ਜੀ ਕਿਆ ਬੀਜਣਾ, ਕਿੱਥੇ ਬੀਜਣਾ। ਹਾਂ ਆ ਚੱਲ ਚੱਕਾ ਪਾ ਆਪਣੇ ਕੱਛ ਤੇ, ਚੱਲ ਪਾ ਇਹਨੂੰ, ਚੱਲ ਚੱਲ ਤੁਰ ਚੱਲ ਆ ਮੈਂ ਚੱਕ ਲੈਣਾ ਆ ਦੂਈ ਕੱਛ ਚ ਪਾ ਚੱਲ।
ਇਹਦਾ ਸੈਂਡਲ ਕੱਢ ਲਿਓ ਯਾਦ ਨਾਲ।
ਇਹ ਆ ਦਿਖਾ ਦੇ ਪਾਪਾ ਨੂੰ, ਕਹ ਮੈਂ ਵੜ ਗਿਆ ਬੈਂਟਰੂ ਮੈਂ।
ਮਾਸੀ ਉਹ ਦਊਗੀ ਇਹਦੇ ਚ ਪੈਸੇ।
ਆਏ ਓਹੋ, ਇਹ ਤਾਂ ਦੋਹੇ ਨਹੀਂ ਸੰਭਲਿਆ ਤੇ ਇੱਕ ਦਾ ਕਿਆ ਸੰਭਲਣਾ ਹੈ ਪੁੱਤ? ਭਾਰੇ ਆ।
ਹਾਂਜੀ ਬੇਟੇ,
ਚੱਲ ਕੋਈ
ਬਸ ਮੈਂ
ਰੀਤ, ਇੰਨੇ ਟੋਪੀ ਉਹ ਲੈ ਲਾ, ਮੈਂ ਗੱਡੀ 'ਚ ਪਾ ਕੇ ਕੱਢ ਲਈ ਜੇ ਠੰਡ ਲੱਗੀ ਇਹਨੂੰ।
ਕਾਹਦੇ ਵਾਸਤੇ ਟੋਪੀ ਲੈਣੀ ਹੈ? ਤਾਂ ਮੈਂ ਕਮਾਲ ਹੀ ਕਰਦੇ ਆ ਤੁਸੀਂ ਵੀ ਯਾਰ।
ਇਹ ਠੰਡ ਕਿੱਥੇ
ਕੋਲ ਰੱਖਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਗੱਡੀ 'ਚ ਕਿਹੜੀ ਠੰਡ ਲੱਗਣੀ ਹੈ, ਟ੍ਰੇਨ 'ਚ ਕਿਹੜੀ ਠੰਡ ਲੱਗਣੀ ਤੁਹਾਨੂੰ?
ਸੰਦੀਪ, ਗਰਮੀ ਲੱਗੀ।
ਇਹ ਦੀਦੀ ਕੋਈ ਨਾ, ਫੇਰ ਵੀ ਨਾਲ ਰੱਖਣ 'ਚ ਕੋਈ ਪ੍ਰੋਬਲਮ ਨਹੀਂ
ਧੁੱਪ
ਉਹ ਰੱਖ ਲੋ।
ਹੈਗੀ।
ਨਾਲ ਤਾਂ ਰੱਖ ਲੈ, ਨਾਲ ਤਾਂ ਮੇਰੇ ਕਹਿੰਦੇ ਰਜਾਈ ਵੀ ਚੱਕ ਲੈ ਡਬਲ ਬੈੱਡ
ਹਾਂ,
ਰਜਾਈ ਨਹੀਂ ਚੱਕਣੀ ਮੈਂ, ਇਹਦਾ ਪਟਕਾ ਬੈਗ 'ਚ ਪਾਤਾ ਜਿਹੜਾ ਸਿਰ ਤੇ ਬੰਨਣੇ ਵਾਲਾ, ਜਿਹੜਾ ਸਿਰ ਤੇ ਸਕਾਰਫ ਬੰਨਣੇ ਵਾਲਾ ਬਲੈਕ ਜਿਹਾ।
ਵਾਲੀ। ਹਾਂ,
ਤੇਰੇ ਨਾਲ ਜ਼ਿਆਦਾ ਮੰਮਾ ਮੈਨੂੰ।
ਇੱਕ ਤਾਂ ਨਾ ਚਾਰ ਵਾਰ ਤਾਂ ਮੈਂ ਬੈਗ ਪੱਟ ਲਿਆ।
ਬਸ ਇਹੀ ਕੁਝ ਹੋਈ ਆ ਨਾ ਤੁਹਾਡਾ, ਪੱਟ ਲਿਆ, ਦੱਬ ਲਿਆ, ਰੱਖ ਲਿਆ, ਜਾਂ ਸਮਾਨ ਹੀ ਨਹੀਂ ਤੁਹਾਨੂੰ ਸਮਝ ਲੱਗਦੀ।
ਸਮਾਨ ਕਿਹਨੂੰ ਸਮਝ ਲੱਗੂਗੀ ਹੁਣ?
ਸਮਾਨ ਤਾਂ ਤੁਸੀਂ ਉਹ ਸਮਝਣਾ, ਮੈਂ ਥੋੜਾ ਸਮਝਣਾ।
ਤੁਸੀਂ ਹੁਣ ਬੈਗ 'ਚ, ਗੱਡੀ 'ਚ ਬੈਗ ਰੱਖ ਦੋ, ਸੈਂਡਲ ਕੱਢ ਲਿਓ ਰੀਤ ਦੇ।
ਦੀਦੀ ਕਹਿੰਦੇ ਤੇਰੇ ਉੱਤੇ ਆ ਗਏ,
ਰਵਿੰਦਰ ਕਹਿੰਦਾ ਉੱਥੇ ਉੱਥੇ ਲੈ ਲੈ,
ਮੇਰੇ ਸ਼ੋਟ ਲੈ ਸਕਦਾ।
ਕੱਲੇ ਹਜਾ ਮੈਂ ਰੱਖਿਆ ਇਹਦਾ ਕਿਤੇ।
ਟ੍ਰੇਨ ਕੋਲ ਵੀ ਆ ਜਾਊਗਾ।
ਅੱਛਾ, ਬਸ ਠੀਕ ਆ, ਠੀਕ ਠੀਕ ਠੀਕ।
ਮੋਲੂ ਨੇ ਵੀ ਜਾਣਾ ਆਪਣੇ ਨਾਲ।
ਅੱਛਾ, ਮੰਨ ਗਿਆ।
ਹੂੰ ਹਾਂ ਹਾਂ, ਕਹਿੰਦਾ ਦੀਦੀ ਘੁੰਮੇ ਆਉਂਦੇ, ਮੈਂ ਕਿੱਥੇ ਜਾਣਾ, ਕਹਿੰਦਾ ਹੋਰ ਯੂਪੀ ਲਾਵਾ।
ਗੱਲ
ਮੇਰਾ ਉਹ ਦਿਲ ਕਰਦਾ ਤਾ ਜੈਸਮੀਨ ਨਾਲ ਚੜ੍ਹਨ ਨੂੰ, ਮੈਂ ਤਾਂ ਥੋੜੇ ਜਿਹਾ ਕਰਨ ਦੇ ਪੇਪਰ ਨੇ ਉਹ ਕਰਤਾ ਵੀ ਪੇਪਰ ਆ।
ਜਾਂ ਮੈਂ ਤੁਹਾਨੂੰ ਕਹਿੰਦੀ ਸੀ ਵੀ ਦੋ ਦਿਨ ਹੋਰ ਰੁਕ ਜਾਂਦੇ ਆ, ਤੁਸੀਂ ਤਾਂ ਗਾਲੀ ਪੈ ਗਏ ਮੇਰੇ।
ਮੁੰਡਾ ਮੁੰਡਾ ਕਹਿੰਦਾ ਮੈਂ ਹੁਣ ਮੰਮੀ ਨਾਲ ਜਾਣਾ, ਰਵਿੰਦਰ ਕਹਿੰਦਾ।
ਫਿਰ ਮੈਂ ਕਿਹਾ ਚੱਲ ਜਾਊਂਗੀ।
ਗੇਟ ਚ ਪਾ ਲਓ।
ਸ਼ੁਕਰ ਹੈ ਪਹਿਲੀ ਵਾਰ ਇਹਨੇ ਮਾਇਆ ਨੂੰ ਨਾ ਕਰੀ।
ਕਿੰਨੇ ਆ?
ਹੁਣ ਮੇਰਾ ਲਹੂ ਨਹੀਂ ਪੀਣਾ ਹੈਗਾ।
ਲੈ ਆਹ ਕੀ ਗੱਲ ਹੋ
ਲਹੂ ਦੀ ਪੀਣ ਦੀ ਗੱਲ ਨਹੀਂ
ਲੈ
ਜਾਂਦੀ?
ਹੈਗੀ।
ਇਹ ਦੇਖੋ ਹੁਣ ਇਮਾਨਦਾਰੀ ਦੀ ਵੀ ਗੱਲ ਆ ਵੀ ਜੇ ਹੁਣ ਮੈਂ ਤੁਹਾਨੂੰ ਕਹਿਤਾ ਵੀ ਤੁਸੀਂ ਸਾਰੇ ਫੜ ਲਓ, ਜੇ
ਹਾਂ,
ਆ ਲੈ ਫੜ, ਆ ਫੜ, ਆ ਖਰਚੇ ਵਾਸਤੇ ਆ, ਆ ਖਰਚੇ ਵਾਸਤੇ ਹਜ਼ਾਰ ਰੁਪਇਆ ਤੈਨੂੰ।
ਹੁਣ ਕੋਈ ਚੀਜ਼ ਨਾ ਬਾਬਾ ਜੀ ਤੁਸੀਂ ਕੋਈ ਨਾ, ਮੈਂ ਤੁਹਾਡੇ ਤੋਂ ਬਿਨਾ ਪੱਤਾ ਨਹੀਂ ਚੱਲ ਸਕਦੀ, ਤੁਹਾਡੀ ਇਜਾਜ਼ਤ ਤੋਂ ਬਿਨਾ ਕੁਛ ਨਹੀਂ ਚੱਲ ਸਕਦਾ।
ਬਸ ਠੀਕ ਹੈ,
ਮੇਰੇ ਕੋਲ ਆ ਕੇ ਵਹਿ ਨਹੀਂ ਹੈ ਕਹਿਣੀ ਚਾਹੀਦੀ ਵੀ ਤੇਰੇ ਦਿਓਰ ਨੇ ਦਿੱਤੇ ਨਹੀਂ।
ਬਸ ਮੈਂ ਕਹਿਣਾ ਸਰਦਾਰ ਜੀ, ਸਰਦਾਰ ਸੁਣੋ ਸੁਣੋ, ਨਾ ਨਾ ਮੈਂ ਕਹਿਣਾ ਸਰਦਾਰ ਜੀ, ਹਾਂ ਜੀ ਤੁਸੀਂ ਫਿਰ ਚੀਜ਼ ਦਵਾ ਦੋਗੇ ਨਾ?
ਬਸ ਮੈਂ ਹੁਣ ਫੜਾਉਂਦਾ ਤੁਹਾਡੇ ਸਾਹਮਣੇ ਹਜ਼ਾਰ ਰੁਪਇਆ ਨੂੰ। ਫੜ ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਫੜੋ ਜੀ।
ਮੈਂ ਬਸ ਐਂ ਕਹੂੰਗੀ ਜੀ, ਨਾ ਮੈਂ ਐਂ ਕਹੂੰਗੀ ਜੀ, ਨਹੀਂ ਜੀ ਮੈਂ ਐਂ ਕਹੂੰਗੀ ਜੀ ਬਸ, ਕੋਈ ਗੱਲ ਨਹੀਂ ਜੀ।
ਨਹੀਂ ਨਹੀਂ, ਮੈਂ ਹਜ਼ਾਰ ਰੁਪਇਆ ਤੈਨੂੰ ਹੁਣੇ ਦਿੰਦਾ, ਮੈਨੂੰ ਕਹਿਣ ਦੀ ਲੋੜ ਨਹੀਂ ਤੈਨੂੰ ਵੀ ਕਿਹਾ ਵਾ। ਕੋਈ ਨੀ, ਇਹਦਾ ਟਾਈਮ ਦੱਸੂਗਾ ਫਿਰ, ਇਹਦਾ ਟਾਈਮ ਦੱਸੂਗਾ ਫਿਰ।
ਮੈਨੂੰ ਕਿਸੇ ਸਿਆਣੇ ਬੰਦੇ ਨੇ ਸਮਝਾਇਆ, ਬਸ ਸਰਦਾਰ ਜੀ ਬਸ ਦਵਾਉਂਗੇ ਜੀ ਬਸ।
ਦੋ ਮੈਂ ਤੈਨੂੰ ਹਜ਼ਾਰ ਰੁਪਇਆ ਦਿੰਦਾ।
ਦੋ ਗੱਲਾਂ ਕਰਨੀਆਂ ਬਸ, ਆਪਾਂ ਗੱਲ ਕਰਨੀ ਹੁੰਦੀ।
ਬਸ ਜੇ ਸਰਦਾਰ ਜੀ ਨੇ ਨਾ ਕਰਤੀ ਮੈਂ ਫਿਰ ਸ਼ਾਂਤੀ ਵੀ
ਫਿਰ ਉਹ ਨਾ
ਉਹ
ਰੱਖਣੀ ਆ।
ਕਹਿੰਦੇ ਹੁੰਦੇ ਆ, ਸੁਣੋ ਸੁਣੋ, ਇਹ ਸਿਆਣੇ ਬੰਦੇ ਨੇ ਇਹ ਵੀ ਕਿਹਾ ਵੀ ਹਫਤਾ ਦੇਖੋ,
ਸਰਦਾਰ ਜੀ ਮੈਂ ਰਾਤੀ ਇਕੱਠੀ ਬੁਲਾਉਣਾ।
ਹਾਂ
ਹਾਂ,
ਬਾਅਦ ਚ ਆਪਾਂ ਦੇਖਾਂਗੇ।
ਚੱਲ ਤੂੰ ਆ ਦੋ ਦਿਨ ਤਿੰਨ ਦਿਨ ਦੇਖ ਲਈ, ਜਿੰਨਾ ਟਾਈਮ ਹੋ ਜਾਊਗਾ ਤੇਰਾ ਸਾਰਾ ਉਹਨਾਂ ਦਿਨਾਂ ਦੇਖ ਲਈ ਉਹਨਾਂ।
ਉਹ ਕੋਈ ਗੱਲ ਨਹੀਂ ਜੀ, ਹਫਤਾ ਦੇਖਾਂਗੇ ਅਸੀਂ। ਉਹ ਬਾਬਾ ਜੀ ਨਾਲ ਆ, ਹਫਤਾ ਦੇਖਾਂਗੇ।
ਕੋਈ ਨੀ, ਮੇਰਾ ਬਟੂਆ ਫੜਾ ਚੱਕ ਕੇ।
ਅੱਛਾ ਜੀ ਅੱਛਾ ਠੀਕ ਆ, ਬਟੂਆ ਵੀ ਚਾਹੀਦਾ ਅੱਜ।
ਹਾਂ ਹਾਂ ਆ ਗਿਆ ਪੁੱਤ, ਆ ਗਿਆ, ਆ ਗਿਆ, ਆ ਗਿਆ। ਉਹ ਇੱਕ ਮਿੰਟ।
ਰਾਤ ਨੂੰ ਜਦ ਤੱਕ ਤੂੰ ਸੌਂਦੀ ਨਹੀਂ, ਕਿਹੜਾ ਟਾਈਮ ਕਰਤਾ ਤਾਂ ਰਾਤ ਦਾ ਗਿਆਰਾਂ ਵਜੇ,
ਆ ਤਾਂ ਇਹਦਾ ਵਿਚਾਰੇ ਦਾ ਭੋਗ ਪੈਣਾ।
ਹੁਣ ਤੂੰ ਚਿੜੀ ਪਈ ਆ।
ਚਿੜੀ ਨਹੀਂ ਪੂਰੀ ਖਿੱਚੀ ਪਈ ਆ, ਚੱਕ ਲੈ ਨਾਲ ਗੁੱਡੀ ਜੀ।
ਨਹੀਂ, ਮੈਂ ਤੈਨੂੰ ਹਜ਼ਾਰ ਰੁਪਏ ਦਿੰਦਾ ਵੀ ਹਜ਼ਾਰ ਰੁਪਏ ਨਾਲ ਉੱਥੇ ਤੁਹਾਡਾ ਸਮਾਨ ਦਾ ਕੋਈ ਸਰੂਗਾ ਨਹੀਂ।
ਕੋ- ਕੋਈ ਗੱਲ ਨਹੀਂ ਜੀ, ਮੈਂ ਤੁਹਾਡੇ ਤੋਂ ਵੀ ਮੰਗ ਸਕਦੀ ਆ, ਤੁਸੀਂ ਮੇਰੇ ਘਰ ਦੇ ਹੋ, ਘਰ ਵਾਲਾ ਮੇਰਾ।
ਹਜ਼ਾਰ ਰੁਪਏ
ਅਸਲ ਮੈਂ ਸਿੱਧਾ ਸਾਈ ਆਪਣੇ ਕਿੱਥੇ ਇੱਥੇ ਮੰਗੂੰਗੀ।
ਆਏ ਆਏ, ਦੇਖ ਕਿੰਨਾ ਦੇਖ,
ਬਟੂਆ ਭਾਰੀ ਹੋ ਗਿਆ ਪਹਿਲੀ ਵਾਰ ਪੰਜ ਹਜ਼ਾਰ ਰੁਪਏ।
ਟੇਡਾ ਬੜਾ ਪੈਂਦਾ ਬਟੂਆ ਮੋੜ ਨੂੰ, ਐਨਾ ਪੈ ਜਾਂਦਾ ਬਟੂਏ।
ਠੀਕ ਹੈ ਫਿਰ।
ਆਹੀ ਬੰਨ ਲੈ ਰੀਤੇ, ਆ ਬੰਨੇ ਉਹਦੇ ਸਿਰ ਤੇ, ਨੰਗਾ ਸਿਰ ਨਹੀਂ ਚਾਹੀਦਾ।
ਓ ਯਾਰ ਹਜੇ ਨਹੀਂ, ਕੋਈ ਨਹੀਂ, ਚੱਲ ਤੂੰ ਗੱਡੀ ਕੋਲ ਨੂੰ ਚਲੋ ਹੌਲੀ ਹੌਲੀ।
ਚਲੋ ਫੇ ਚਲੋ, ਦੇਖੋ ਉੱਪਰ ਟਾਈਮ ਦੇਖੋ ਤੁਸੀਂ।
ਸਵਾ ਸੱਤ ਹੋ ਗਏ।
ਆਹ ਹਰੀ ਵਾਲੀ ਭਾਬੀ ਉੱਥੇ ਤੇ ਚੱਕ ਲਿਓ ਦੁਕਾਨ ਤੋਂ।
ਦੇਖਿਆ ਕਿਵੇਂ ਮਾਰਦੀ ਮੈਂ।
ਕਿਆ ਥੱਲੇ ਰਹਿ ਗਈ? ਮੈਨੂੰ ਘੜੀ ਵੀ ਦੇ ਦੋ ਯਾਰ।
ਹੈ ਦੱਸ।
ਹਾਂ ਫਿਰ ਹੁਣ ਕਾਹ ਵਾਸਤੇ ਦੇਖਣ ਵਾਸਤੇ ਥੋੜੋ ਰੱਤੀ ਆ ਉਹ। ਅੱਛਾ ਕਹਿੰਦੀ ਤੂੰ ਮੇਰੀ ਲੈ ਲੈ ਘੜੀ। ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਕਿਸੇ ਨੂੰ, ਤਾਂ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਸਤਿ ਸ੍ਰੀ ਅਕਾਲ ਤਾਂ ਬੁਲਾ। ਚਲੋ
ਚਲੋ ਫਿਰ, ਚਲੋ
ਚਲੋ ਨਿਕਲੀਏ ਬੈਗ ਨੂੰ ਲੈ ਕੇ।
ਚਲੋ ਚਲੋ।
ਜਦ ਤੱਕ ਉਹ ਸਮਾਨ ਸਮੂਨ ਦਾ ਜਿਹੜਾ ਘੜੀ ਲਿਆ ਮੈਂ ਦੇਖਾਂ ਕਿੱਥੇ ਪਈ ਆ।
ਲੈ ਆਓ ਲੈ ਆਓ
ਉਹ ਆਪ ਚੱਕ ਲੈ ਆਪਣੇ ਵੀਰ ਜੀ ਵਾਲੀ। ਆ ਲੈ ਭਾਈ। ਕਹਿੰਦੀ ਨਹੀਂ, ਰੋਣ ਲੱਗ ਗਈ, ਕਹਿੰਦੀ ਨਹੀਂ ਉਹਦੀ ਨਹੀਂ ਚੱਕੀ।
ਬਾਪਾ ਉਹਦਾ ਫਿਰ।
ਰੋਲੈਕਸ ਦੀ ਘੜੀ ਆ, ਰੋਲੈਕਸ ਦੀ।
ਨਹੀਂ, ਕਾਹਤੇ ਰੋਨੀ ਆ?
ਇਹ ਕਹਿੰਦੀ ਆ ਲਾ, ਕਹਿੰਦੀ ਮੇਰੇ ਵਾਲੀ ਘੜੀ ਲਾ ਲਾ, ਆਹ ਨਹੀਂ ਲਾਉਣੀ ਹੈਗੀ, ਤਾਰ ਹੁੰਦੀ ਹੈ।
ਕਾਹਤੇ? ਹਾਂ,
ਇਹਦਾ ਨਾ ਆਹ ਪੰਗਾ, ਇਹਦੇ ਜਿਹੜੇ ਅਸਲੀਆਂ ਕੜੀਆਂ ਜੀਆਂ ਇੱਕ ਇੱਕ ਦੂਜੇ ਦੇ ਉੱਪਰ ਚੜ ਜਾਂਦੀਆਂ, ਫੇਰ ਪੰਗਾ ਬਸ। ਇਹਨੇ ਕਦ ਟੁੱਟ ਜਾਣਾ, ਕਿੱਥੇ ਧੋਖਾ ਦੇ ਜਾਣਾ, ਕੁਛ ਨਹੀਂ ਪਤਾ।
ਐਂ ਲੱਗਦਾ ਜਿਹੜਾ ਵੀ ਗਿਰ ਕੇ ਵਿੰਗੀ ਹੋ ਗਈ ਹੁੰਦੀ।
ਕਿਹੜੀ ਰੀਤ ਵਾਲੀ?
ਉਹ ਨਾ ਨਾ, ਆ ਜਿਹੜੀ ਮੈਂ ਕੈਨੇਡਾ ਤੇ ਲਿਆਂਦੀ ਦੀ ਘੜੀ ਸੁਪਨੇ 'ਚ।
ਅੱਛਾ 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 ਅੱਛਾ।
ਹੂੰ। ਉਹ ਲੱਗ ਜਾ ਲਾਈ ਸੰਦੀਪ ਯਾਰ, ਇਹਨਾਂ ਦਾ ਆਹ ਲੋਕਾਂ ਦਾ ਹੀ ਪੰਗਾ ਹੈ। ਦੇਖ ਕੇ ਇਹਨੂੰ ਸਹੀ ਢੰਗ ਨਾਲ ਬਤਾਈ ਇਹਨੂੰ ਉੱਥੇ।
ਮੈਂ ਕਹਿਣ ਲੱਗੀ
ਚਲੋ ਮੈਂ ਹਾਂ ਕੀ ਹੋ ਗਿਆ?
ਕਸਮੀ ਮੈਂ ਕਿਹਾ ਪਾਪਾ ਜਿਹੜਾ ਰਾਤ ਸਮਾਨ ਲੈ ਕੇ ਆਏ ਆ ਮੈਨੂੰ ਘੱਗਰਾ ਜਾ, ਮੈਂ ਕਿਹਾ ਕਿਹੜੀ ਮੇਰੀ ਆ, ਕਿਹੜੀ ਲਾਪਰੀ ਦੀਦੀ ਦੀ ਆ। ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਪਜਾਮਾ ਵੀ ਨਾਲ ਲਿਆਂਦਾ, ਕਹਿੰਦੀ ਕਿਹੜੇ ਕਲਰ ਦਾ ਮੇਰਾ। ਤੇਰੇ ਨਾਲੋਂ ਜ਼ਿਆਦਾ ਪਾਪਾ ਮੈਨੂੰ ਪਿਆਰ ਕਰਦਾ। ਓਈ ਓਈ ਆਹੋ
ਚੱਲ ਅੰਮ੍ਰਿਤਸਰ ਤੇ ਲੈ ਆਇਓ। ਹੂੰ ਉਹ ਵਾਹਿਗੁਰੂ ਸਤਨਾਮ। ਚੱਲੀਏ ਫਿਰ, ਉਤਰੀਏ ਥੱਲੇ ਨੂੰ।
ਚਲੋ ਚਲੋ, ਬੈਗ ਚੱਕੋ।
ਚਲੋ ਮਿਲਦੇ ਥੋੜੀ ਦੇਰ ਤੱਕ, ਮੈਂ ਥੋੜਾ ਜਿਹਾ ਹੋਰ ਇੱਕ ਅੱਧਾ ਪ੍ਰਸ਼ਾਦਾ ਛਕ ਲਵਾਂ।
ਕੋਈ ਨਾ, ਮੈਂ ਦਵਾ ਦਿੰਦੀ ਹਾਂ।
ਵਾਹਿਗੁਰੂ ਸਤਨਾਮ।
ਹਾਂ ਹਾਂ, ਕੋਈ ਟੈਨਸ਼ਨ ਨਾ ਲੈ ਤੂੰ।
ਉਹ ਕਾਹਦੀਆਂ ਟੈਨਸ਼ਨਾਂ ਹੋ ਗਿਆ ਤੁਹਾਨੂੰ?
ਉਹ ਕਹਿੰਦੀ ਭੋਲੂ ਨੂੰ ਕਸ਼ਹਿਰੇ ਦਵਾ ਦਿਓ।
ਅਰੇ
ਕੋਈ ਨਹੀਂ।
ਰੱਖੋ ਸਮਾਨ, ਛੇਤੀ ਕਰੋ।
ਤਾਂ ਹੀ ਤਾਂ ਉਹਨੂੰ ਦੱਸਣਾ ਤਾਂ ਤੈਂ ਕਹਿਣਾ ਤਾਂ ਜਨਾਨੀਆਂ ਦੀ ਵੀ ਬਦਲਣਾ।
ਉਹ ਆ ਜਾਓ ਹੁਣ ਸੰਦੀਪ। ਆ ਸਲਾਹਾਂ ਸੁਲਹਾਂ ਦੀ ਰਾਤ ਰੂਤ ਨੂੰ ਕਰ ਲਿਆ ਕਰੋ, ਛੇਤੀ ਆ ਜਾਓ। ਸਾਢੇ ਸੱਤ ਤੋਂ ਰੋਜ਼ ਅੱਠ ਵਜੇ ਟ੍ਰੇਨ ਤੁਰਨੀ ਤੁਹਾਡੀ, ਟਿਕਟਾਂ ਤੁਹਾਡੇ ਕੋਲ ਨਹੀਂ ਹੈਗੀਆਂ। ਆ ਬੈਗ ਮੂਹਰੇ ਰੱਖ ਲਿਓ ਜੀ ਆਹ ਹੱਥ
ਮੈਂ ਗੱਡੀ ਛੱਡਦੀ
ਇੱਕ ਸੈਂਡਲ ਕਿੱਥੇ ਆ?
ਇੱਥੇ ਹੀ ਹੋਣਾ ਕਿਤੇ।
ਕੱਲ ਦੀ ਨਾ ਪਾਉਣੀ।
ਮੈਂ ਫੂਲ ਨੂੰ ਚੱਲੀ। ਬਾਏ।
ਬੈਠੋ ਬੈਠੋ, ਛੇਤੀ ਕਰੋ, ਮੈਂ ਇੱਥੇ ਹੀ ਛੱਡ ਦੇਣੀ ਆ ਫੇਰ ਨਾ ਕਰੋ।
ਆ ਮੈਂ ਤੇ ਰੁੱਸੀ ਜਾਂਦੀ ਆ ਵੀ ਤੂੰ ਫੂਲ ਨੂੰ ਚੱਲੀ।
ਵਾਹਿਗੁਰੂ।
ਆ ਜਾ ਆ ਜਾ ਆ ਜਾ
ਆ ਜਾ ਬੂਬੀਏ, ਆ ਜਾ।
ਬਾਏ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰੇ ਸਤਿ ਸ੍ਰੀ ਅਕਾਲ ਜੀ। ਆਓ ਜੀ ਆਪਾਂ ਦਰਸ਼ਨ ਕਰਨ ਚੱਲੀਏ ਬਾਬਿਆਂ ਦੇ। ਹੈ ਜਿਉਂਦਾ ਰਹਾ ਮਹਾਰਾਜ ਨੇਤਰ ਜਿਹੜਾ ਸਾਨੂੰ ਘੁਮਾ ਰਿਹਾ ਹੈ, ਸਾਡੀ ਉਮਰ ਨੂੰ ਲੱਗ ਜਾਵੇ।
ਵਿੱਕੀ ਨੂੰ ਵਿੱਕੀ ਨੂੰ ਨਾ ਲੱਗੇ ਹੈ।
ਵਿੱਕੀ ਆ, ਵਿੱਕੀ ਵੀ, ਹਾਂ ਸੱਚੀ ਵਿੱਕੀ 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 ਵੀ ਚੱਲਿਆ ਇਹ ਸਾਈਡ ਨੂੰ ਦੇਖ ਲਾ ਵੀ।
ਜ਼ੋਰ ਮੈਂ ਪਾਇਆ ਪਤਾ।
ਅੱਛਾ ਕੋਈ ਨਾ ਪੁੱਤ, ਕੋਈ ਨਾ। ਦੇਖ ਆਹ ਬੈਠੇ ਆ ਵਿੱਕੀ ਸਾਹਿਬ, ਮਿਲੋ ਆਪਣੇ ਭਾਈ ਨੂੰ।
ਹਾਂ।
ਆਹ ਖਾ ਰਹੀ ਹੈ ਸੇਬ, ਠੀਕ ਹੈ। ਅਸੀਂ ਹੁਣ ਚੱਲੇ ਆ, ਵਿੱਕੀ ਲੈ ਕੇ ਸਾਨੂੰ ਅੰਮ੍ਰਿਤਸਰ।
ਤੁਹਾਡੇ ਉੱਥੇ ਜਾ ਕੇ ਦਰਸ਼ਨ ਕਰਾਵਾਂਗੇ।
ਹਾਂ, ਵਿੱਕੀ ਨਹੀਂ, ਟ੍ਰੇਨ ਵਾਲਾ ਡਰਾਈਵਰ ਲੈ ਕੇ ਜਾਊਗਾ,
ਗੱਡੀ ਵਾਲਾ।
ਟ੍ਰੇਨ ਵਾਲਾ ਡਰਾਈਵਰ ਲੈ ਕੇ ਜਾਊਗਾ।
ਆ ਮਾਮੀ ਟੈਂਕੀ ਨੂੰ ਬੈਠਣਾ ਮੰਮੀ।
ਆਓ ਇੱਕ ਮਿੰਟ। ਚੱਲ
ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ।
ਜਿਹਦੇ ਕਰਮਾਂ ਚ ਨਹੀਂ ਜਾਣਾ।
ਚਲੋ ਵੀ ਲੈ ਕੇ ਵਾਹਿਗੁਰੂ ਦਾ ਨਾਮ। ਹਾਂ, ਸੈਂਟ ਲਾਇਆ ਭਾਬੀ, ਸੈਂਟ ਲਾ ਕੇ ਆਈ ਮਤਲਬ।
ਮੈਂ ਤਾਂ ਲਾਉਂਦੀ ਨਹੀਂ ਵੀ। ਮੇਰੀ ਗੱਲ ਸੁਣ, ਦੇਖ ਲਾਉਣਾ ਪੈਂਦਾ ਸੈਂਟ, ਕਿਉਂ
ਬਈ ਸਾਬਣੇ ਸੈਂਟ ਵਾਲਾ ਬਈ।
ਹਾਂ
ਇਹ ਪਤਾ ਕੀ ਗੱਲ ਆ, ਗਰਮੀ ਬਹੁਤ ਪੈ ਰਹੀ ਆ। ਫੇਰ ਨਾ ਉਹ ਜਿਹੜੀ ਕਹਿੰਦੇ ਹੁੰਦੇ ਬਦਬੂ ਜੀ ਆਈ ਜਾਂਦੀ ਗਰਮੀ ਦੀ, ਉਹ ਨਹੀਂ ਆ ਰਹੀ ਫਿਰ,
ਹਾਂ।
ਉਹ ਨਹੀਂ ਆਉਂਦੀ ਹੈ।
ਹਨੀ ਹਨੀ।
ਨਹੀਂ, ਗੱਲ ਇਹ ਹੈ ਵੀ ਪਤਾ ਨਹੀਂ ਸਾਬਣੇ ਵੀ ਤੇਰਾ ਤਾਂ ਸੈਂਟ ਵਾਲਾ।
ਬਈ ਮੇਰੀ ਗੱਲ ਸੁਣ, ਦੇਖ ਤੁਸੀਂ ਪਤਾ ਨਹੀਂ ਕਿਹੜਾ ਸਾਬਣ ਲਾਉਂਦੀ ਆ, ਕਿਹੜਾ ਨਹੀਂ ਲਾਉਂਦੀ ਆ।
ਹਾਂਜੀ। ਹਾਂ।
ਮੈਂ ਤਾਂ ਕੱਪੜੇ ਧੋਣੇ ਵਾਲੇ ਨਾਲ ਨਹਾਉਂਦੀ ਆ।
ਆਏ ਹਾਏ, ਤਾਂ ਹੀ ਮਰ ਜਣੀ ਚਿੱਟੀ ਪਈ ਆ।
ਭੋਲੀ ਕਹਿੰਦੀ ਹੁੰਦੀ ਸੀ।
ਹਾਂ।
ਓਹੋ, ਉਹ ਕਹਾਵਤ ਜੀ ਨਹੀਂ ਹੈਗੀ ਇੱਕ, ਕਹਿ ਮੈਂ ਤਾਂ ਪੰਜ ਭਾਈ ਨਾਲ ਨਹਾਉਂਦੀ ਆ।
ਹਾਂ, ਮੈਂ ਤਾਂ ਪੰਜ ਭਾਈ ਨੇ ਉਹ ਵੀ ਲਾ ਲੈਣੀ, ਮੈਨੂੰ ਕੋਈ ਉਹ ਨਹੀਂ ਹੈਗੀ। ਰੰਗ ਤਾਂ ਜਿਹੜਾ ਪ੍ਰਮਾਤਮਾ ਨੇ ਦਿੱਤਾ ਉਹੀ ਰਹਿਣਾ ਹੈ, ਠੀਕ ਨਹੀਂ ਗੱਲ?
ਹਾਂ ਸਹੀ ਗੱਲ।
ਜੈਸਮੀਨ ਕੋਈ ਫੇਸ਼ੀਅਲ ਕਰਾਉਣ ਜਾਂਦੀ ਹੈ, ਕੋਈ ਕੁਛ ਜਾਂਦੀ ਹੈ, ਅਸੀਂ ਤਾਂ ਕਦੇ ਫੇਸ਼ੀਅਲ ਨਹੀਂ ਕਰਾਇਆ ਹੈਗਾ। ਜ਼ਰੂਰੀ ਪੈਸੇ ਲਾਉਣੇ ਸਾਡਾ ਇੱਕ ਹੀ ਰੱਖ ਨਹੀਂ। ਆ ਆ ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ ਪੁੱਤ,
ਐਕੜੀ
ਸਤਿ ਸ਼੍ਰੀ ਅਕਾਲ ਜੀ, ਬੋਲੋ।
ਸਤਿ ਸ਼੍ਰੀ ਅਕਾਲ ਬੋਲ ਜੂ ਤੇ ਸਾਰਿਆਂ ਨੂੰ, ਮਾਮਿਆਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹੇ ਕਹੇ ਪੁੱਤ।
ਸੰਗਦੀਆਂ।
ਜੱਗਦੀ ਆ, ਜੱਗਦੀ।
ਤੂੰ ਵੀ ਬੁਲਾ ਦੇ ਭੈਣੇ ਸਤਿ ਸ੍ਰੀ ਅਕਾਲ, ਆਂਟੀ ਆ।
ਦੇਖ ਮੈਨੂੰ ਫੂਲ ਉਤਾਰ ਦਿਓ।
ਆ ਦੇਖ, ਆ ਫੂਲ ਤਾਰ ਦੇਣੀ ਆ।
ਹਾਂ ਦੇਖੀ।
ਜੈਸਮੀਨ ਚੱਲ, ਤੇਰੇ ਸਹੁਰੇ ਆ ਗਏ।
ਸ਼ੁਭ ਜਾਮਾ ਫੂਲ ਨੂੰ।
ਆਏ ਨਹੀਂ ਕਹਿੰਦੀ, ਇਹਦੇ ਸਹੁਰੇ ਨਹੀਂ ਆਏ, ਉਹਦਾ ਪਤਾ ਇਹਨੂੰ
ਆਏ ਨਹੀਂ ਕਹੀ, ਦੇਖ ਲੈ।
ਇਹਨੂੰ ਪਤਾ ਰਾਹ ਦਾ।
ਅੱਛਾ ਦੇਖ ਲੈ ਹੈ।
ਸਾਰਾ ਪਤਾ ਹੁਣ ਤਾਂ ਜਦੋਂ ਜੇ
ਫੇਰ ਹੁਣ ਪਰਸੋਂ ਤੂੰ ਵੀ ਚੱਲ।
ਨਾ ਜੀ, ਮੈਂ ਬਿਮਾਰ ਐ।
ਹੈਂ ਕਿਆ?
ਬਿਮਾਰ ਵੀ ਨਹੀਂ,
ਬਿਮਾਰ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਨੂੰ ਬੋਲਣਾ ਹੀ ਪੈਣਾ ਵਿੱਚ ਜੀ।
ਹਾਂ
ਅਹ ਮੈਂ ਪਹਿਲਾਂ ਵਿੱਚ ਇੰਟਰਫੇਅਰ ਨਹੀਂ ਤਾਂ ਕੀਤਾ ਹੈਗਾ ਭਾਬੀ। ਅਹ ਪਿੱਛੇ ਘਰ ਦੇ ਵਿੱਚ ਇੱਕ ਕਰੋੜ ਰੁਪਈਆ ਪਿਆ, ਉਹ ਵੀ ਦੇਖਣਾ ਆਪਾਂ ਨੇ ਜ਼ਰਾ।
ਮੇਰੀ ਗੱਲ ਸੁਣ ਜਦ।
ਉਹ ਪਤਾ ਕਿਆ ਕਰਦਾ, ਇੱਕ ਤਾਂ ਪੇਪਰ ਹੈ,
ਹਾਂ
ਇੱਕ ਦੀਦੀ ਆ।
ਠੀਕ ਹੈ ਨਾ?
ਹਾਂ,
ਇੱਕ ਦੋ ਨੰਬਰ ਗੱਲ ਆ ਵੀ ਭਈਏ ਆ ਗਏ।
ਅੱਛਾ
ਭਈਏ ਕਹਿੰਦੇ ਵੀ ਸਰਦਾਰ ਜੀ, ਇੰਨੇ ਦਿਨਾਂ ਦੇ ਤੁਸੀਂ ਮਗਰ ਪਏ ਵੇ ਆ, ਅੱਜ ਵੀ ਰੇਹ ਵੀ ਕਰਵਾ ਲਓ, ਗੰਨਾ ਵੀ ਸੱਤੇ ਕਢਵਾ ਲਓ।
ਹਾਂ, ਅੱਛਾ ਚੱਲ ਠੀਕ ਹੋ।
ਉਹ ਜਿਹੜਾ ਸੇ ਗੰਨਾ ਬੀਜਣਾ ਨਾ ਸੀ ਖੇਤ ਦੇ ਵਿੱਚ, ਉਹਦੇ ਕਰਕੇ ਫਿਰ ਜ਼ਰੂਰੀ ਸੀਗਾ।
ਹਾਂ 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 ਹਾਂ,
ਨਾਲੇ ਮੈਂ ਹੁਣ ਹਾਲ ਹਫਤਾ ਵੀ ਨਹੀਂ ਹੋਇਆ ਮੈਂ ਜਾ ਹਾਂ ਹਾਂ ਨਾ ਗੱ- ਨਾ ਮੋਟਰਸਾਈਕਲ 'ਤੇ ਗਿਆ ਤਾ ਆ।
ਮੈਨੂੰ ਪਤਾ ਲੱਗਿਆ ਤੂੰ ਵੀ- ਵੀ ਬੜੀ ਗੱਡੀ 'ਚ ਗਿਆ ਤਾਂ। ਨਾ ਬੜੀ ਗੱਡੀ
ਬੜੀ ਗੱਡੀ ਲਾ ਲੈ ਚੱਲ।
ਬੜੀ ਗੱਡੀ ਆ।
ਹਾਂ, ਇਹ ਲਾ ਲਾ, ਬੜੀ ਗੱਡੀ ਲਾ ਲੈ ਚੱਲ।
ਹੈ।
ਨਹੀਂ, ਵੀਰ ਜੀ ਕਹਿੰਦੇ ਤਾਂ ਐ ਤੇ ਜਸਮੀਨ ਵੀ ਤੈਨੂੰ ਉੱਧਰ ਲੈ ਜਾਊਂਗਾ।
ਹਾਂ
ਹਾਂ
ਜਸਮੀਨ ਕਹਿੰਦੀ ਨਾ, ਮੈਂ ਤਾਂ ਟ੍ਰੇਨ ਮਾ ਜਾਊਂਗੀ।
ਹਾਂ,
ਅਸੀਂ ਮੈਂ ਤਾਂ ਆਪ ਕਹਾ ਵੀ ਇਹਦੇ ਨਾਲ ਤਾਂ ਆਪਾਂ ਬੱਸਾਂ ਚੱਲਦੇ, ਹੁਣ ਤਾਂ ਫ੍ਰੀ ਬੱਸਾਂ ਚੱਲਦੀਆਂ, ਗਵਰਨਮੈਂਟ ਨੇ ਭਗਵੰਤ ਮਾਨ ਨੇ ਫ੍ਰੀ ਕਰੀਆਂ ਹੋਈਆਂ ਹੁਣ ਤਾਂ।
ਇਹ ਵੀ ਇਹ ਵੀ ਗੱਲ ਤੇਰੀ ਠੀਕ ਹੈ। ਚੱਲ ਉਹ ਛੱਡੋ ਪਰੇ, ਹੁਣ ਟ੍ਰੇਨ ਦੇ ਵਿੱਚ ਆਰਾਮ ਨਾਲ ਬੈਠ ਕੇ ਜਾਓ।
ਹੈਂ? ਇਹ ਵੀ ਗੱਲ ਠੀਕ ਆ।
ਹਾਂ, ਗੱਲ ਇਹ ਆ।
ਹਾਂ
ਨਾਲੇ ਰੀਤ ਕੱਦੀ ਕਰਦੀ ਆ ਟ੍ਰੇਨ ਟ੍ਰੇਨ ਟ੍ਰੇਨ
ਹਾਂ
ਹਾਂ ਰੀਤ,
ਟ੍ਰੇਨ ਟ੍ਰੇਨ, ਜਦ ਦੇਖ ਲੈਂਦੀ ਜਦੇ ਗਾਹ ਪਾ ਦਿੰਦੀ ਆ।
ਇਹ ਟ੍ਰੇਨ ਵੀ ਦੇਖਣੀ ਤੇ ਅੱਜ ਟ੍ਰੇਨ 'ਤੇ ਜਾਣਾ।
ਨਿਆਣੇ ਨਿਆਣਿਆਂ ਦਾ ਤਾਂ ਫਿਰ ਰਾਤ
ਟ੍ਰੇਨ
ਹਾਂ
ਫੇਰ ਆਹ ਕਹੇ ਛੋਟੀ ਕਹੇ ਰੋਵੇ ਮੈਂ ਜਾਣਾ, ਬੜੀ ਕਹੇ ਉਦੋਂ ਹੀ ਮੈਂ ਸਹਿਜ ਮੈਂ ਜਾਣਾ।
ਹਾਂ ਹਾਂ,
ਫੇਰ ਮੈਂ ਕਿਹਾ ਰਮਾ ਤੂੰ ਰਹਿ ਗਈ, ਤੂੰ ਵੀ ਚੱਲ, ਦੇਖੀ ਜਾਓ ਹੁਣ।
ਠੀਕ ਆ। ਹਾਂ,
ਗੱਲ ਵੀ ਠੀਕ ਹੈ। ਹਾਂ।
ਵਧੀਆ ਰੌਣਕ ਆ, ਇਕੱਠੇ ਬੰਦੇ ਜਾਣ ਤੇ ਰੌਣਕ ਹੁੰਦੀ ਹੈ।
ਹੈਂ ਹਾਂ ਹਾਂ, ਰੌਣਕ ਆ, ਸੰਗਤ ਮਹਾਰਾਜ ਲਿਜਾਵੇ।
ਹੈ ਜੋ।
ਹਾਂ, ਇਹ ਤਾਂ ਹੈ।
ਜਿਹਦਾ ਦਾਣਾ ਪਾਣੀ ਆ।
ਹਾਂ, ਕਹਿੰਦੇ ਹੁੰਦੇ ਆ ਵੀ ਰਾ- ਰਾਤੋਂ ਰਾਤ ਤਿਆਰੀ ਕਰੀ ਆ ਜੀ ਅਸੀਂ। ਨਿਆਣਿਆਂ ਦੀ ਤਾਂ ਰਾਤੋਂ ਰਾਤ ਕਰੀਏ, ਕੱਲ ਸਵੇਰ ਦੀ ਤਾਂ ਸਾਡੀ ਤਾਂ ਸਵੇਰ ਦੀ ਹੋਈ ਹੋਈ ਸੀ ਵੈਸੇ। ਠੀਕ ਹੈ, ਪਲੈਨਿੰਗ ਬਣਿਆ ਹੁਣ ਵੀ ਚਲੋ ਅਸੀਂ ਫੇਰ ਕਹਿੰਦੇ ਵੀ ਚਲੋ ਮਹਾਰਾਜ ਯਾਤਰਾ ਕਰਾਉਂਦਾ ਰੱਖੇ ਪ੍ਰਮਾਤਮਾ, ਵਿੱਕੀ ਨੂੰ ਔਰ ਪਰਸੋਤਮ ਪਰਸੋਤਮ ਨੂੰ ਰਾਜੀ ਰੱਖੇ ਮਹਾਰਾਜ।
ਦੁਪਹਿਰ ਜੇ ਤੇ ਪਲੈਨਿੰਗ ਬਣੀ।
ਠੀਕ ਹੈ ਗੱਲ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਹੜੇ ਸਾਨੂੰ ਲਿਜਾ ਰਹੇ ਆ।
ਉਹ ਕੋਈ ਗੱਲ ਨਹੀਂ ਭਾਬੀ, ਤੇਰੇ ਕਰਮਾਂ ਵਿੱਚ ਲਿਖਿਆ ਹੋਇਆ ਤਾਂ ਤੂੰ ਜਾਂਦੀ ਐ,
ਸਾਰਿਆਂ ਨੂੰ ਅਸੀਂ ਅਸੀਂ ਕੌਣ ਲੈ ਜਾਣ ਵਾਲੇ?
ਨਹੀਂ ਨਹੀਂ
ਗੱਲ ਇਹ ਆ,
ਅਸੀਂ ਹੋਰ ਨੂੰ ਨਹੀਂ ਕਿਸੇ ਨੂੰ ਕਹਿ ਦਿੰਦੇ।
ਨਹੀਂ, ਮੇਰੀ ਗੱਲ ਸੁਣ, ਪਤਾ ਕੀ ਗੱਲ ਆ ਇਹ?
ਹਾਂ
ਮੈਂ ਤੈਨੂੰ ਦੱਸਦੀ ਆ ਗੱਲ ਵੀ ਦੇਖ, ਬੰਦਾ ਪਲੇਨ ਬਣਿਆ ਹੋਇਆ ਬੰਦਾ ਕੈਂਸਲ ਕਰ ਦਿੰਦਾ, ਕਰ ਦਿੰਦਾ ਨਾ ਵੀ ਇਹ ਜਿਹੜੇ ਨਾ ਆਪਾਂ ਨੂੰ ਵੀ ਮਤਲਬ ਇੱਕ ਕੱਲ ਬੈਠੇ ਬੈਠੇ ਦੀ ਪਲੇਨ ਬਣ ਗਿਆ।
ਹਾਂ, ਬਣ ਜਾਂਦਾ। ਹਾਂ ਕਰ
ਦੀਦੀ ਇਹ ਕਹਿੰਦੀ ਆ, ਇਹਨੇ ਹਾਕ ਮਾਰਤੀ ਹੇਠਾਂ ਵਿੱਕੀ ਨੇ, ਕਹਿੰਦਾ ਤੁਸੀਂ ਭਾਬੀ ਨੂੰ ਕਿਹਾ ਵੀ ਜਾਣਾ ਹੈ?
ਹਾਂ ਹਾਂ,
ਕਹਿੰਦੇ ਕਿੱਥੇ ਨੂੰ? ਕਹਿੰਦੇ ਹਾਂ, ਚੱਲ ਭਾਬੀ, ਕਹਿੰਦਾ ਹੋ ਜਾ ਤਿਆਰ, ਅੰਮ੍ਰਿਤਸਰ ਘੁੰਮ ਕੇ ਆਉਣਾ ਹੈ।
ਚੱਲ
ਮੈਂ ਕਿਹਾ ਹਾਂ ਇਹ, ਮੈਂ ਕਿਹਾ ਦੇਖ ਲੈ ਕਿੰਨੀਆਂ ਚੋਰੀ ਚੋਰੀ ਕਰਦੀਆਂ ਫਿਰਦੀਆਂ ਗੱਲਾਂ ਇਹ।
ਨਾ ਕੋਈ ਪਲਾਨ ਨਾ ਤਕੜਾ ਕਦ ਹੋਇਆ ਪਲਾਨ?
ਪਲਾਨ
ਤਕੜਾ ਨਹੀਂ
ਹੋਇਆ ਹੀ
ਤਾਂ ਹੋਈ ਨਹੀਂ
ਸੀਗਾ।
ਹੋਇਆ ਹੀ
ਤਕੜਾ ਤਾਂ ਹੋਇਆ ਹੀ ਨਹੀਂ।
ਪਲਾਨ ਤਾਂ ਹੈ ਹੀ ਨਹੀਂ
ਹੋਇਆ ਹੀ ਨਹੀਂ।
ਬਾਈ ਨਾਲ ਗੱਲ ਕਰੀ
ਹਾਂ ਹਾਂ
ਇਹਦਾ, ਤੈਨੂੰ ਕਹਿਤਾ ਬਸ ਇਹਦਾ ਡਨ ਹੋ ਗਿਆ।
ਪੂਰੇ।
ਤਾਂ ਹਾਂ, ਸੱਚੀ ਗੱਲ ਹੈ।
ਹਾਂ,
ਮੈਂ ਹਾਂ
ਪਹਿਲਾਂ ਤਾਂ ਅਸੀਂ ਬਾਈ ਨਾਲ ਗੱਲ ਕਰੀ ਤੀ, ਬਾਈ ਕਹਿੰਦੇ ਵੀ ਕੋਈ ਨਾ ਚੱਲ ਦੇਖਦੇ ਆ।
ਹਾਂ
ਚਲੋ ਫਿਰ ਗੱਲ ਪਰ ਚੁੱਪ ਜੀ ਹੋ ਗਈ।
ਹਾਂ
ਫਿਰ ਤੁਹਾਡੇ ਆਉਂਦੇ ਵਿੱਕੀ ਸਿੰਘ ਨੇ ਹੀ ਕਹਿਤਾ।
ਤੇ ਪਤਾ ਸੁਣੋ, ਮੈਂ ਤੁਹਾਨੂੰ ਅਸਲ ਵਿੱਚ ਜਿਹੜੀ ਗੱਲ ਦੱਸਦਾ, ਪਰਸੋਂ ਜੈਸਮੀਨ ਦੇ ਮਨ ਦੇ ਵਿੱਚ ਚੱਲਦਾ ਸੀ, ਮਹਾ ਪੁੱਤ ਕੱਲ ਕੋਲ ਨੂੰ ਮੋਟਰਸਾਈਕਲ ਪਰ ਦੇਖ ਲੈਂਦੇ ਆ।
ਹਾਂ ਹਾਂ। ਅੱਛਾ।
ਹਾਂ, ਮਹਾ ਵੀ ਐਂ ਕਰਕੇ ਪਲਾਨ ਹੈ ਵੀ ਚਲੋ ਤੇਰਾ ਕਰ ਦਿੰਦਾ ਸੋਲਵ, ਇਹ ਢਿੱਲੀ ਜੀ ਆ, ਇਹਦਾ ਮਨ ਕਰਦਾ ਹੈ, ਮਹਾ ਚਲੋ ਕੋਈ ਗੱਲ ਨਹੀਂ।
ਹਾਂ ਹਾਂ, ਠੀਕ ਮਨ ਕਰਦਾ ਨਹੀਂ, ਸਹੀ ਗੱਲ ਆ, ਹਾਂ
ਮੈਂ ਇਹਨੂੰ ਮੋਟਰਸਾਈਕਲ 'ਤੇ ਕਹਿੰਦਾ ਵੀ ਆਪਾਂ ਦੋ ਜਣੇ ਮੋਟਰਸਾਈਕਲ 'ਤੇ ਚੱਲਦੇ ਆ, ਠੀਕ ਹੈ ਨਾ?
ਹਾਂ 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 ਹਾਂ
ਤੇ ਚਲੋ ਇਹ ਫਿਰ ਕਹੀਏ ਮੈਂ ਟ੍ਰੇਨ ਪਰ ਜਾਣਾ ਹੈ, ਕਦੇ ਕਹਿੰਦੀ ਮੈਂ ਮਾਸੀ ਨੂੰ ਨਾਲ ਲੈ ਜਾਣਾ, ਕਦੇ ਮੈਂ ਛੁੱਬੂ ਦੇ ਨਾਲ।
ਹਾਂ ਹਾਂ, ਲੈ ਕੇ ਜਾਣਾ। ਹਾਂ, ਖੜਦਾ ਨਹੀਂ ਕਿਧਰੇ ਪਾਸੇ ਨੂੰ।
ਇਹਦਾ ਮਨ ਜਾ ਖੜਦਾ ਨਹੀਂ ਕਿਸੇ ਪਾਸੇ ਨੂੰ।
ਹਾਂ ਹਾਂ
ਜੇ ਨਹੀਂ ਖੜਦਾ ਫਿਰ ਇਹਨਾਂ ਨੇ ਭਾਈ ਪਲਾਨ ਫਿਰ ਪੱਕਾ ਕਰੇ ਲਿਆ। ਮਾਂ ਭਾਈ ਹੁਣ ਵਿੱਕੀ ਨੂੰ ਕਿਹਾ ਮੈਂ ਫਿਰ, ਮਹਾ ਹੁਣ ਵਿੱਕੀ ਨੇ ਕਰਿਆ ਤਾਂ ਮੈਨੂੰ ਫੋਨ, ਜੇ ਮੈਂ ਚੰਡੀਗੜ੍ਹ ਗਿਆ ਵਾ ਤਾਂ ਉਹ ਅੱਜ ਸਗੋਂ ਉਧਰ ਵੀ ਪ੍ਰੋਗਰਾਮ ਹੈ ਸਾਡੇ ਮੇਰੇ ਸਾਲੇ ਦਾ ਵੀ ਉਧਰ ਉਧਰ ਨੂੰ ਜਾਣਾ ਤਾਂ ਮੈਂ ਚੱਲ ਹੁਣ ਤੂੰ ਆ ਪਹਿਲਾਂ ਜੈਸਮੀਨ ਦਾ ਕੰਮ ਨਿਬੇੜ ਇੱਧਰ, ਇਹਦਾ ਵਿਚਾਰੀ ਦਾ ਜ਼ਰੂਰੀ ਹੋਇਆ ਵਾ ਹੁਣ ਵੀ ਚਲੋ ਮਨ ਖੜ ਜਵੇ ਦਾ।
ਹਾਂ ਹਾਂ ਹਾਂ। ਅੱਛਾ। ਹਾਂ ਹਾਂ ਹਾਂ, ਜ਼ਰੂਰੀ। ਹਾਂ, ਪਤਾ ਨਹੀਂ, ਚਲੋ ਪਰਮਾਤਮਾ ਖੜਾਊਗਾ।
ਹਾਂ ਹਾਂ, ਤੇ ਅਰਦਾਸ ਬੇਨਤੀ ਕਰਿਆ ਉਹਨਾਂ ਨੇ, ਨਾਲੇ ਬਿਮਾਰ ਜੇ ਹੁਣ ਇਹੀ ਬਿਮਾਰ ਬੈਠੀ ਰਹੀ ਘਰ ਸਾਤੇ ਵੀ ਨਹੀਂ ਇੰਜੋਏ ਕਰ ਹੋਣਾ ਤਾਂ ਉਹਦੇ ਬਿਨਾਂ ਜਿੱਥੇ ਜਾਣਾ ਤਾਂ
ਜਦ ਹੁਣ ਆਪਾਂ ਕਹਿੰਦੇ ਹੁੰਦੇ ਆ। ਹਾਂ, ਬਸ ਬਸ, ਕਰ ਨਹੀਂ ਕਰ ਹੋਣਾ, ਨਹੀਂ ਕਰ ਹੁੰਦਾ ਹੈਗਾ। ਹਾਂ,
ਇਹਦੇ ਨਾਲ ਨਿਆਣਿਆਂ ਨਾਲੇ
ਚਲੋ।
ਇਹ ਪਤਾ
ਆਪਾਂ ਵੀ।
ਹਾਂ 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 ਹਾਂ,
ਨਿਆਣਿਆਂ ਨਾਲੇ ਜੋ ਕੁਛ ਹੈਗਾ, ਠੀਕ ਨਹੀਂ ਗੱਲ? ਪਰਮਾਤਮਾ ਹੈ, ਜੋ ਆਪਾਂ ਕਰਦੇ ਆ ਬੱਚਿਆਂ ਵਾਸਤੇ ਹੀ ਕਰਦੇ ਆ।
ਇਹੀ ਗੱਲ ਆ।
ਹਾਂ,
ਰਸਤਾ ਚੱਲ ਪਿਆ ਵਿਚਾਰੇ ਵਾਲਾ ਕਿ ਨਹੀਂ ਪੁਲ?
ਜਿਹੜਾ ਉਹ ਹੋ ਗਿਆ ਚੱਲ ਪਿਆ।
ਹਾਂ ਹਾਂ, ਚੱਲ ਪਿਆ, ਚੱਲ ਪਿਆ।
ਬਾਬਾ ਪੁਲ ਚੱਲ ਪਿਆ, ਪਾ ਇੱਧਰ ਫਿਰ ਕਿਆ ਸੋਚਦਾ
ਹਾਂ,
ਇੱਕ ਵਾਰ ਤੂੰ ਫੋਨ ਕਰ। ਹਾਂ ਹਾਂ, ਮੈਂ ਕਰ।
ਫਿਰ ਤਾਂ ਇੱਧਰ ਨੂੰ ਪਾ ਲਾ।
ਚੱਲ ਪਿਆ ਵੀ ਮਹਾਰਾਜ ਕਹਿੰਦੇ ਹੁੰਦੇ ਆ।
ਜੈਸੇ ਵੀ ਫੂਲ ਵਾਲਿਆਂ ਨੂੰ ਤਾਂ ਕਰ ਲਓ ਫੋਨ।
ਹਾਂ ਹਾਂ,
ਮੈਂ ਉਹੀ ਕਿਹਾ ਜਸਮੀਨ।
ਆਇਆ ਵਾ ਮਿਸ ਕਾਲ ਆਈ ਵੀ ਦਵਿੰਦਰ ਦੀ।
ਅੱਛਾ,
ਹਾਂ ਮੇਰਾ ਸੁਣੇ ਕਾਕੇ,
ਉਹ ਆਪਾਂ ਕਿੰਨੇ ਨਾ ਕਾ ਜਾਂਦੀ ਸਰ ਲਾਈਨ ਚ ਲੱਗਣਾ ਪੈਣਾ ਟਿਕਟਾਂ ਨੂੰ, ਟਾਈਮ ਨਹੀਂ ਹੈਗਾ।
ਇੱਕੋ ਬੰਦਾ ਹੀ ਆ ਬਸ,
ਇੱਕੋ ਬੰਦਾ ਹੈ ਨਾ, ਉਹ ਲੱਗਣਾ ਤਾਂ ਹੈਗਾ, ਨਾਕ ਤਾਂ ਗਿਣ ਲਓ ਕਿੰਨੇ ਜਣੇ ਦੀ ਟਿਕਟਾਂ ਲੈ ਆਉਣੀਆਂ।
ਇੱਕ ਬੰਦੇ ਨੇ ਲਾਈਨ 'ਚ ਲੱਗਣਾ ਬਸ। ਅੱਛਾ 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 ਅੱਛਾ।
ਨਿਆਣਿਆਂ ਦੇ ਵੀ ਲੱਗਦੇ ਹੁੰਦੇ ਆ ਵੀਰ ਜੀ?
ਹੋਰ ਕਿਆ।
ਹਾਂ, ਕੁਝ ਉਹ ਦੱਸਣਾ ਪੈਣਾ ਵੀ ਇੰਨੀ ਉਮਰ ਤੇ ਘੱਟ ਵਾਲੇ ਜਿਹੜੇ ਜਿਕਣਾ ਸ਼ੁਭਰੀ ਦੀ ਅੱਧੀ ਲੱਗਣੀ। ਕਿਆ ਕਰਿਆ ਪੁੱਤੇ ਤਾਂ ਹੁਣ ਤੋੜ ਕੇ ਸਵਾਦ ਆਇਆ ਹੁਣ।
ਇਹ ਇਹਨਾਂ ਸ਼ੁਭਰੇ ਦੀ ਅੱਧੀ ਲੱਗਦੀ ਹੋਈ ਲੱਗਦੀ ਆ।
ਹਾਂ
ਹਾਂ, ਤਿੰਨ ਸਾਲ ਦੀ ਹੋਈ ਆ ਅਜੇ ਇਹ।
ਲੱਗਦੀ ਆ।
ਅੱਛਾ।
ਹਾਂ
ਹਾਂ, ਅੱਧੀ ਟਿਕਟ ਲੱਗੂਗੀ ਤੇ ਤਾਂ ਕੁ- ਕੁੜੀਆਂ ਦੀ ਮਗਰ ਲੱਗੂਗੀ, ਇਹਨਾਂ ਦੀ ਪੂਰੀ ਓ ਲੱਗ ਜਾਣੀ। ਦਸ ਦਸ ਸਾਲ ਕਿੰਨੇ ਕਿੰਨੇ ਸਾਲ ਦੀਆਂ ਹੈ?
ਹਾਂ, ਉਹ ਦੇਖ ਲਓ।
ਇਹ ਹੈਗੀ ਇਹਨੂੰ ਪਤਾ ਪੰਜਵਾਂ ਸਾਲ ਪਤਾ ਨਹੀਂ ਇਹਨੂੰ।
ਮੈਂ ਕਿਹਾ ਸੱਤ ਸਾਲ ਤੋਂ ਥੱਲੇ ਸ਼ਾਇਦ ਅੱਧੀ ਆ, ਮੈਨੂੰ ਲੱਗਦਾ, ਪਤਾ ਕਰਨਾ ਪੈਣਾ।
ਆ ਉਹਦਾ ਪੁੱਛੋ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਜਾਣੇ ਆਪਾਂ,
ਗੁਰਲੀਨ ਵੀ ਤਾਂ ਹੈ ਫਿਰ।
ਬਸ ਠੀਕ ਆ।
ਤਿੰਨ ਨਿਆਣੇ, ਚਾਰ ਨਿਆਣੇ ਆ।
ਹਾਂ,
ਬਾ ਉਹਨੂੰ ਜਾ ਕੇ ਸਿੱਧਾ ਡਾਇਰੈਕਟ ਇਹ ਪੁੱਛ ਹੋਣਾ ਪਹਿਲਾਂ ਯਾਰ ਵੀ ਕਿੰਨੇ ਸਾਲ ਤੋਂ ਘੱਟ ਵਾਲੇ ਆ।
ਪਹਿਲਾਂ ਹਾਂ, ਕਿੰਨੇ ਸਾਲ ਤੋਂ ਘੱਟ ਵਾਲੇ ਬੱਚੇ ਹਨ?
ਬਸ
ਚਲੋ ਹੁਣ ਤੁਹਾਨੂੰ ਮਿਲਦੇ ਆ ਜੀ ਗਾਹਾਂ ਚੱਲ ਕੇ।
ਲਓ ਜੀ, ਪਹੁੰਚਦੇ ਆ।
ਅਸੀਂ ਰੋਪੜੇ ਪਹੁੰਚ ਗਏ,
ਹੋਰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ
ਬਾਈਪਾਸ ਨੂੰ ਪਾ ਲਈ ਗੱਡੀ ਘੁੰਮ ਕੇ, ਉਹ ਨਹਿਰ ਕੋਲ ਪੁਲ ਵੀ ਚੱਲ ਪਿਆ ਨਾ ਨਵਾਂ ਉਹ।
ਚਲੋ ਜੀ, ਅਗਲੇ ਬਲੌਗ ਦੇ ਵਿੱਚ ਹੀ ਮਿਲਦੇ ਜੀ ਤੁਹਾਨੂੰ, ਸਿੱਧੀ ਜੀ ਗੱਲ ਕਰੀਏ ਬਸ।
ਹਾਂ ਹਾਂ।